ਚਾਹੇ ਤਿੰਨ ਸੌ ਬਾਰਾਂ ਬੋਰ ਦੀ ਗੋਲੀ, ਚਾਹੇ ਤਿੰਨ ਸੌ ਪੰਦਰਾਂ ਦੀ, ਉਹ ਇੱਕ ਪ੍ਰਾਈਵੇਟ ਗੋਲੀ ਆ, ਸਰਕਾਰ ਕੋ ਨਹੀਂ ਹੁੰਦੀ। ਪੁਲਿਸ, ਕਿਸੇ ਵੀ ਸਟੇਟ ਪੁਲਿਸ ਕੋਲ, ਪੈਰਾਮਿਲਟਰੀ ਫੋਰਸ ਕੋ, ਆਰਮੀ ਕੋ ਤਿੰਨ ਸੌ ਬਾਰਾਂ ਤੇ ਤਿੰਨ ਸੌ ਪੰਦਰਾਂ ਪੁਆਇੰਟ ਦੀ ਗੋਲੀ ਹੁੰਦੀ ਨਹੀਂ ਆ। ਇਹਦਾ ਮੀਨ ਕਿ ਹਰਿਆਣਾ ਵਾਲੇ ਪਾਸੇ ਕੋਈ ਗੈਰ ਲੋਕ ਹੈ ਸੀ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ। ਤਿੰਨ ਸੌ ਪੰਦਰਾਂ ਦੇ ਨਾਲ ਸ਼ਹੀਦ ਹੋਇਆ ਸ਼ੁਭਕਰਨ, ਉਹ ਗੋਲੀ ਕਿੱਥੋਂ ਆਈ ਹੈ? ਕਿਉਂ ਨਹੀਂ ਤੁਸੀਂ ਐਸਪੀ ਅੰਬਾਲਾ ਦੇ ਖਿਲਾਫ ਪਰਚਾ ਦਰਜ ਕਰਦੇ? ਐਸਪੀ ਅੰਬਾਲਾ ਆਪੇ ਦੱਸੇਗਾ ਨਾ।
ਸ਼ੁਭਕਰਨ ਦੇ ਕਾਤਲਾਂ ਦੇ ਖਿਲਾਫ ਪਰਚਾ ਦਰਜ ਕਿਉਂ ਨਹੀਂ ਹੋਇਆ? ਪੰਜਾਬ ਦੇ ਡੀਜੀਪੀ ਤੇ ਪਟਿਆਲਾ ਦਾ ਐਸਐਸਪੀ, ਇਸ ਨੂੰ ਵੀ ਭਾਜੜਾਂ ਪੈ ਸਕਦੀਆਂ।
ਪਟਿਆਲੇ ਦਾ ਐਸਐਸਪੀ, ਖਨੌਰੀ ਦਾ ਐਸਐਚਓ ਤੇ ਸੂਬੇ ਦਾ dgp gaurav yadav ਸਾਹਿਬ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਤੋਂ ਸਿਆਣੇ ਨਹੀਂ ਹੋ ਸਕਦੇ। justice ranjit singh ਹੋਣਾ ਦੀ ਇੱਕ ਇੰਟਰਵਿਊ ਹੋਈ ਆ ਪੰਜਾਬ ਦਸਤਾਵੇਜ਼ ਚੈਨਲ ਰਜਿੰਦਰ ਸਿੰਘ ਤੱਗੜ ਸਾਹਿਬ ਵੱਲੋਂ। justice ranjit singh ਕਹਿੰਦੇ ਨੇ ਕਿ ਅਗਰ ਐਸਐਸਪੀ ਜਾਂ ਡੀਜੀਪੀ ਜਾਂ ਪੰਜਾਬ ਪੁਲਿਸ ਜਾਂ ਸਟੇਟ ਗਵਰਨਮੈਂਟ ਜਾਂ ਸਟੇਟ ਪੁਲਿਸ ਅਗਰ ਉਹ ਮੁਕੱਦਮਾ ਦਰਜ ਨਹੀਂ ਕਰਦੀ, ਉਹ ਸੰਵਿਧਾਨ ਦੇ ਖਿਲਾਫ ਆ, ਕਾਨੂੰਨ ਦੇ ਖਿਲਾਫ ਆ, ਸੁਪਰੀਮ ਕੋਰਟ ਦੇ ਖਿਲਾਫ ਆ। ਮੁੱਖ ਮੰਤਰੀ bhagwant mann ਸਾਹਿਬ ਨੂੰ ਸੋਚਣਾ ਚਾਹੀਦਾ ਕਿ ਤੁਹਾਡਾ ਭਰੋਸਾ ਘਟ ਰਿਹਾ, ਕਿਉਂਕਿ ਤੁਸੀਂ ਬੜੇ ਹਿੱਕ ਥਾਪੜ ਕੇ ਕਿਹਾ ਸੀ ਕਿ ਅਜਿਹਾ ਸਜ਼ਾ ਦੇਵਾਂਗੇ ਜਿਹਨੂੰ ਮਿਸਾਲੀ ਸਜ਼ਾ ਕਿਹਾ ਜਾਂਦਾ ਹੈਗਾ। ਪੰਜਾਬ ਪੁਲਿਸ ਜਿਹੜੀ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ। ਕੇਸ ਰਜਿਸਟਰਡ ਕਰਨਾ ਸਰਕਾਰ ਦਾ ਬਣਦਾ ਸੀ ਕਿ ਹਦੂਦ ਕਿਹਦੀ ਹੈ, ਪਰ ਬੰਦਾ ਪੰਜਾਬ ਦਾ ਮਰਿਆ ਹੈਗਾ, ਗੋਲੀ ਮਾਰੀ ਗਈ ਆ, ਪਿੱਛੋਂ ਗੋਲੀ ਮਾਰੀ ਗਈ ਆ, ਕਿਉਂਕਿ ਸਿਰ ਤੇ ਪਿੱਛੇ ਲੱਗੀ ਆ। ਅਗਰ ਕੇਸ ਨਹੀਂ ਪੰਜਾਬ ਪੁਲਿਸ ਕਰ ਰਹੀ ਹੈ, ਇਟ ਮੀਨ ਕਿ ਉਹ ਸੰਵਿਧਾਨ ਨੂੰ ਜਾਂ ਸੁਪਰੀਮ ਕੋਰਟ ਨੂੰ ਚੁਣੌਤੀ ਦੇ ਰਹੇ ਨੇ, ਚਾਹੇ ਉਹ ਐਸਐਚਓ ਖਨੌਰੀ ਹੈ, ਚਾਹੇ ਐਸਐਸਪੀ ਪਟਿਆਲਾ ਨੇ, ਚਾਹੇ ਸੂਬੇ ਦੇ ਡੀਜੀਪੀ ਹੈ। ਜਿੱਥੇ ਉਹ ਕੇਸ ਰਜਿਸਟਰ ਨਹੀਂ ਕਰ ਰਹੇ, ਨਾਲ ਦੀ ਨਾਲ ਉਹ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਨੇ। ਇਸ ਮਸਲੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਕਿ ਉਹ ਆਈਏਐਸ ਤੇ ਆਈਪੀਐਸ ਅਫਸਰਾਂ ਦਾ ਖਹਿੜਾ ਛੱਡਣ, ਉਹ ਘੱਟੋ ਘੱਟ ਜਿਹੜੇ ਉਹਨਾਂ ਦੇ ਐਡਵੋਕੇਟ ਜਨਰਲ ਏ ਗੁਰਮਿੰਦਰ ਸਿੰਘ ਗੈਰੀ ਸਾਹਿਬ ਜਾਂ ਜਿਹੜੇ ਮਾਹਿਰ ਨੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਕਿ ਪਰਚਾ ਦਰਜ ਕਿਉਂ ਨਹੀਂ ਹੁੰਦਾ। ਜੇ ਤੁਸੀਂ ਜਾਣਬੁੱਝ ਕੇ ਸਟੇਟ ਪੁਲਿਸ ਪਰਚਾ ਦਰਜ ਨਹੀਂ ਕਰ ਰਹੀ, ਇਟ ਮੀਨ ਤੁਸੀਂ ਹਰਿਆਣਾ ਸਰਕਾਰ ਦੇ ਪ੍ਰੈਸ਼ਰ ਥੱਲੇ ਹੋ ਔਰ ਤੁਸੀਂ ਸੈਂਟਰ ਸਰਕਾਰ ਦੇ ਪ੍ਰੈਸ਼ਰ ਥੱਲੇ ਹੋ, ਪਰ ਇਹ ਤੁਹਾਨੂੰ ਪਰਚਾ ਦਰਜ ਕਰਨਾ ਪੈਣਾ। ਜਿੱਥੇ ਸ਼ੁਭਕਰਨ ਦੀ ਰੂਹ ਕੁਰਲਾਉਂਦੀ ਆ ਜਾਂ ਉਹਦੀ ਲਾਸ਼ ਦੇ ਨਾਲ ਅਸੀਂ ਇਨਸਾਫ ਨਹੀਂ ਕਰ ਰਹੇ ਹੈਗੇ ਨਾ, ਉਹਦੇ 'ਚ ਸਟੇਟ ਗਵਰਨਮੈਂਟ ਦੀ ਵੀ ਵੱਡੀ ਜ਼ਿੰਮੇਵਾਰੀ ਹੈ। ਤੁਸੀਂ ਐਮਸੀ ਇਲੈਕਸ਼ਨ ਜਿੱਤਣ ਵਾਸਤੇ ਸੁਪਰੀਮ ਕੋਰਟ 'ਚ ਗਏ ਹੋ, ਸੁਪਰੀਮ ਕੋਰਟ ਨੇ ਤੁਹਾਡੇ ਹੱਕ 'ਚ ਕੇਸ ਦਿੱਤਾ ਹੈਗਾ, ਤੁਸੀਂ ਪੈਸੇ ਖਰਚ ਕੇ ਵਕੀਲ ਉੱਥੇ ਭੇਜਿਆ। ਇਸ ਮਸਲੇ 'ਚ, ਸ਼ੁਭਕਰਨ ਦੇ ਮਸਲੇ ਦੇ ਵਿੱਚ ਕਿਉਂ ਨਹੀਂ ਤੁਸੀਂ ਕੇਸ ਰਜਿਸਟਰ ਕਰਦੇ? ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਮਸਲੇ 'ਚ ਇੰਡੀਆ ਦੇ ਮਹਿੰਗੇ ਜਿਹੜੇ ਵਕੀਲ ਨੇ ਤੁਸੀਂ ਉਹ ਹਾਇਰ ਕੀਤੇ ਹੈਗੇ ਨੇ। ਤੁਸੀਂ ਇੱਕ ਪਾਸੇ ਇੱਕ ਕਰੋੜ ਰੁਪਈਆ ਦੇ ਰਹੇ ਹੋ, ਹਾਲਾਂਕਿ ਇੱਕ ਜਾਨ ਦੀ ਕੋਈ ਕੀਮਤ ਨਹੀਂ ਹੈ। ਜਿਹੜੀਆਂ ਸੁਪਰੀਮ ਕੋਰਟ ਦੇ ਹੁਕਮ ਆਏ ਨੇ, ਤੁਸੀਂ ਉਹਨਾਂ ਹੁਕਮ ਕਿਉਂ ਨਹੀਂ ਪੜ੍ਹਦੇ ਹੈਗੇ?
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ, ਖਾਸ ਕਰਕੇ ਸ਼ਹੀਦ ਸ਼ੁਭਕਰਨ ਦੇ ਕਾਤਲਾਂ ਦੇ ਖਿਲਾਫ ਪਰਚਾ ਦਰਜ ਕਿਉਂ ਨਹੀਂ ਹੋਇਆ। ਪੰਜ ਦਿਨ ਬੀਤ ਗਏ ਨੇ, ਪਰ ਇਸ ਮਸਲੇ ਦੇ ਵਿੱਚ ਮਾਹਰ ਕੀ ਕਹਿੰਦੇ ਨੇ? ਮਾਹਰਾਂ ਨੇ ਜਿਹੜੀ ਇੱਕ ਟਿੱਪਣੀ ਕੀਤੀ ਹੈ, ਉਸ ਦੇ ਮੁਤਾਬਕ ਤਾਂ ਪੰਜਾਬ ਦੇ ਡੀਜੀਪੀ ਤੇ ਪਟਿਆਲਾ ਦਾ ਐਸਐਸਪੀ ਇਸ ਨੂੰ ਵੀ ਭਾਜੜਾਂ ਪੈ ਸਕਦੀਆਂ, ਕਿਉਂਕਿ ਇਹ ਗੈਰ ਕਾਨੂੰਨੀ ਹੈ। ਸੰਵਿਧਾਨ ਨੂੰ ਟੰਗਿਆ ਜਾ ਰਿਹਾ ਛਿੱਕੇ ਤੇ, ਕਿਉਂ ਨਹੀਂ ਕੀਤਾ ਜਾ ਰਿਹਾ ਪਰਚਾ? ਪਰਚਾ ਦਰਜ ਕਰਨ ਦਾ ਅਧਿਕਾਰ ਪੰਜਾਬ ਪੁਲਿਸ ਕੋਲ ਹੈ। ਇਸ ਦੇ ਬਾਰੇ ਵਿਸਥਾਰਪੂਰਵਕ ਚਰਚਾ ਕਰਾਂਗੇ ਕਿ ਇਸ ਪਿੱਛੇ ਕਾਰਨ ਕੀ ਨੇ, ਪਰਚਾ ਦਰਜ ਕਿਉਂ ਨਹੀਂ ਹੋਇਆ ਤੇ ਜੇ ਦਰਜ ਹੁੰਦਾ ਤਾਂ ਉਸ ਦੇ ਨਾਲ ਕੌਣ-ਕੌਣ ਟੰਗਿਆ ਜਾ ਸਕਦਾ। ਇਹ ਸਾਰੀ ਗੱਲ ਵੀ ਕਰਾਂਗੇ। ਨਾਲ ਗੱਲ ਕਰਾਂਗੇ aam aadmi party ਦੇ ਵਿਧਾਇਕਾਂ ਦੇ ਜਿਹੜੇ ਚੰਨ ਚੜ੍ਹਦੇ ਨੇ ਤਾਂ ਫਿਰ ਚਰਚਾਵਾਂ ਸਾਰੇ ਪਾਸੇ ਹੁੰਦੀਆਂ ਨੇ। ਇੱਕ ਗੋਲੀ ਮਾਰ ਦਿੱਤੀ ਗਈ ਔਰ ਪਰਚਾ ਵੀ ਦਰਜ ਹੋਇਆ। ਹੁਣ ਉਹ ਪਰਚਾ ਕਿਸ ਦੇ ਖਿਲਾਫ ਦਰਜ ਹੋਇਆ, ਉਸ ਦੇ ਵਿੱਚ aam aadmi party ਦੇ ਕਿਹੜੇ ਨਜ਼ਦੀਕੀ ਰਿਸ਼ਤੇਦਾਰ ਨੇ, ਕਿਸ ਦੀ ਸ਼ਹਿ ਦੇ ਉੱਤੇ ਉਹ ਗੋਲੀ ਚੱਲ ਗਈ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਹੁਣ ਤੱਕ ਕੀ ਕੁਝ ਵਾਪਰ ਗਿਆ ਕੱਲ੍ਹ ਤੋਂ ਲੈ ਕੇ ਅੱਜ ਤੱਕ। ਤੀਜੇ ਨੰਬਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਸਿਆਸੀ ਵਿਰੋਧੀਆਂ ਨੂੰ ਫਿਰ ਨਿਸ਼ਾਨੇ ਉੱਤੇ ਲਿਆ, ਚਾਹੇ ਸੁਨੀਲ ਜਾਖੜ ਨੇ, navjot singh sidhu ਨੇ ਜਾਂ ਕੋਈ ਹੋਰ ਨੇ। ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ ਸ਼ਹੀਦ ਸ਼ੁਭਕਰਨ ਤੇ ਨਾਲ ਉਹ ਸਾਰੇ ਤਮਾਮ ਕਿਸਾਨ ਮਜ਼ਦੂਰ ਜਿਹੜੇ ਜ਼ਖਮੀ ਹੋਏ, ਪੰਜਾਬ ਦੀ ਹੱਦ ਅੰਦਰ ਆ ਕੇ ਜ਼ਖਮੀ ਕੀਤੇ ਗਏ, ਸ਼ਰੇਆਮ ਗੋਲੀ ਵੀ ਚੱਲੀ, ਭੰਨ ਤੋੜ ਹੋਈ, ਪਰ ਪਰਚਾ ਦਰਜ ਨਾ ਹੋਣਾ ਆਪਣੇ ਆਪ 'ਚ ਸਵਾਲ ਵੱਡੇ ਖੜੇ ਕਰ ਰਿਹਾ। ਤਾਂ ਇਸ ਮਸਲੇ ਦੇ ਵਿੱਚ ਹੁਣ ਤੱਕ ਪੰਜ ਦਿਨ ਬੀਤਣ ਤੋਂ ਬਾਅਦ ਕਿੱਥੇ ਜਾ ਕੇ ਗੱਲ ਖੜੀ ਹੈ ਤੇ ਕੀ ਕੀ ਸੰਭਾਵਨਾਵਾਂ ਨੇ?
ਦੇਖੋ, ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਤੇ ਖਾਸ ਕਰਕੇ ਮੁੱਖ ਮੰਤਰੀ bhagwant mann ਸਾਹਿਬ ਨੂੰ ਸੋਚਣਾ ਚਾਹੀਦਾ ਕਿ ਤੁਹਾਡਾ ਭਰੋਸਾ ਘਟ ਰਿਹਾ, ਕਿਉਂਕਿ ਤੁਸੀਂ ਬੜੇ ਹਿੱਕ ਥਾਪੜ ਕੇ ਕਿਹਾ ਸੀ ਕਿ ਅਜਿਹਾ ਸਜ਼ਾ ਦੇਵਾਂਗੇ ਜਿਹਨੂੰ ਮਿਸਾਲੀ ਸਜ਼ਾ ਕਿਹਾ ਜਾਂਦਾ ਹੈਗਾ। ਪਰ ਹੁਣ ਇਵੇਂ ਲੱਗਦਾ ਕਿ ਪੰਜਾਬ ਸਰਕਾਰ ਦੇ ਉਹ ਸਾਰੇ ਸਲਾਹਕਾਰ ਜਾਂ ਪੰਜਾਬ ਪੁਲਿਸ ਜਿਹੜੀ ਆ ਉਹ ਮੁੱਖ ਮੰਤਰੀ bhagwant mann ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਕੇਸ ਰਜਿਸਟਰਡ ਕਰਨਾ ਸਰਕਾਰ ਦਾ ਬਣਦਾ ਸੀ। ਹਾਲਾਂਕਿ ਅੱਜ ਹਰਿਆਣਾ ਪੁਲਿਸ ਦੇ ਅਫਸਰ ਵੀ ਉੱਥੇ ਜਿੱਥੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ ਉਹ ਜਗ੍ਹਾ ਲੱਭ ਰਹੇ ਨੇ, ਜਿਊਰੀਡਿਕਸ਼ਨ ਦੇਖ ਰਹੇ ਨੇ ਕਿ ਹਦੂਦ ਕਿਹਦੀ ਆ, ਪਰ ਬੰਦਾ ਪੰਜਾਬ ਦਾ ਮਰਿਆ ਹੈਗਾ, ਗੋਲੀ ਮਾਰੀ ਗਈ ਆ, ਪਿੱਛੋਂ ਗੋਲੀ ਮਾਰੀ ਗਈ ਆ, ਕਿਉਂਕਿ ਸਿਰ ਤੇ ਪਿੱਛੇ ਲੱਗੀ ਆ। ਔਰ ਇਹ ਸਭ ਤੋਂ ਵੱਡੀ ਗੱਲ, ਇਹ ਮੁਕੱਦਮਾ ਤੇ ਪੰਜਾਬ ਸਰਕਾਰ ਨੂੰ ਚਾਹੀਦਾ। ਹੁਣ ਪਟਿਆਲੇ ਦਾ ਐਸਐਸਪੀ, ਖਨੌਰੀ ਦਾ ਐਸਐਚਓ ਤੇ ਸੂਬੇ ਦਾ dgp gaurav yadav ਸਾਹਿਬ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਰਿਟਾਇਰਡ ਜਸਟਿਸ ਤੋਂ ਸਿਆਣੇ ਨਹੀਂ ਹੋ ਸਕਦੇ, ਜਿਨ੍ਹਾਂ ਨੇ ਬੜੇ ਮਹੱਤਵਪੂਰਨ ਫੈਸਲੇ ਸੁਣਾਏ ਨੇ। justice ranjit singh ਹੋਣਾ ਦੀ ਇੱਕ ਇੰਟਰਵਿਊ ਹੋਈ ਆ ਪੰਜਾਬ ਦਸਤਾਵੇਜ਼ ਚੈਨਲ ਰਜਿੰਦਰ ਸਿੰਘ ਤੱਗੜ ਸਾਹਿਬ ਵੱਲੋਂ। justice ranjit singh ਕਹਿੰਦੇ ਨੇ ਕਿ ਅਗਰ ਐਸਐਸਪੀ ਜਾਂ ਡੀਜੀਪੀ ਜਾਂ ਪੰਜਾਬ ਪੁਲਿਸ ਜਾਂ ਸਟੇਟ ਗਵਰਨਮੈਂਟ ਜਾਂ ਸਟੇਟ ਪੁਲਿਸ ਅਗਰ ਉਹ ਮੁਕੱਦਮਾ ਦਰਜ ਨਹੀਂ ਕਰਦੀ, ਉਹ ਸੰਵਿਧਾਨ ਦੇ ਖਿਲਾਫ ਆ, ਕਾਨੂੰਨ ਦੇ ਖਿਲਾਫ ਆ, ਸੁਪਰੀਮ ਕੋਰਟ ਦੇ ਖਿਲਾਫ ਆ, ਉਹ ਆਈਪੀਸੀ ਦੇ ਖਿਲਾਫ ਆ, ਸੀਆਰਪੀਸੀ ਦੇ ਖਿਲਾਫ ਆ। ਉਹਨਾਂ ਨੇ ਹਵਾਲਾ ਦਿੱਤਾ ਇੱਕ ਕੇਸ ਦਾ, ਲੀਲਾਵਤੀ ਕੇਸ ਦਾ ਔਰ ਸੁਪਰੀਮ ਕੋਰਟ ਦੀਆਂ ਇੱਕੀ, ਬਾਈ ਤੇ ਤੇਈ ਦੇ ਵਿੱਚ ਨਵੇਂ ਜਿਹੜੇ ਸਰਕੂਲਰ ਜਾਰੀ ਹੋਏ ਨੇ, ਉਹਦੇ 'ਚ ਬੜਾ ਕਲੀਅਰ ਕੱਟ ਲਿਖਿਆ ਜਾਂਦਾ ਹੈਗਾ, ਦੱਸਦੇ ਨੇ justice ranjit singh ਹੋਣੀ ਕਿ ਉਹਦੇ 'ਚ ਕੇਸ ਬੰਦ। ਅਗਰ ਕੇਸ ਨਹੀਂ ਪੰਜਾਬ ਪੁਲਿਸ ਕਰ ਰਹੀ ਹੈ, ਇਟ ਮੀਨ ਕਿ ਉਹ ਸੰਵਿਧਾਨ ਨੂੰ ਜਾਂ ਸੁਪਰੀਮ ਕੋਰਟ ਨੂੰ ਚੁਣੌਤੀ ਦੇ ਰਹੇ ਨੇ ਤੇ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ। ਜਿੱਥੇ ਪੰਜਾਬ ਪੁਲਿਸ, ਚਾਹੇ ਉਹ ਐਸਐਚਓ ਖਨੌਰੀ ਹੈ, ਚਾਹੇ ਐਸਐਸਪੀ ਪਟਿਆਲਾ ਨੇ, ਚਾਹੇ ਸੂਬੇ ਦੇ ਡੀਜੀਪੀ ਆ, ਜਿੱਥੇ ਉਹ ਕੇਸ ਰਜਿਸਟਰ ਨਹੀਂ ਕਰ ਰਹੇ, ਨਾਲ ਦੀ ਨਾਲ ਉਹ ਆਪਣੇ ਮੁੱਖ ਮੰਤਰੀ bhagwant mann ਸਾਹਿਬ ਨੂੰ ਵੀ ਗੁੰਮਰਾਹ ਕਰ ਰਹੇ ਨੇ। ਇਸ ਮਸਲੇ ਵਿੱਚ ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਉਹ ਆਈਏਐਸ ਤੇ ਆਈਪੀਐਸ ਅਫਸਰਾਂ ਦਾ ਖਹਿੜਾ ਛੱਡਣ, ਉਹ ਘੱਟੋ ਘੱਟ ਜਿਹੜੇ ਆ ਉਹਨਾਂ ਦੇ ਐਡਵੋਕੇਟ ਜਨਰਲ ਏ ਗੁਰਮਿੰਦਰ ਸਿੰਘ ਗੈਰੀ ਸਾਹਿਬ ਜਾਂ ਜਿਹੜੇ ਮਾਹਿਰ ਨੇ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਕਿ ਪਰਚਾ ਦਰਜ ਕਿਉਂ ਨਹੀਂ ਹੁੰਦਾ। ਜੇ ਤੁਸੀਂ ਜਾਣਬੁੱਝ ਕੇ ਸਟੇਟ ਪੁਲਿਸ ਪਰਚਾ ਦਰਜ ਨਹੀਂ ਕਰ ਰਹੀ, ਇਟ ਮੀਨ ਤੁਸੀਂ ਹਰਿਆਣਾ ਸਰਕਾਰ ਦੇ ਪ੍ਰੈਸ਼ਰ ਥੱਲੇ ਹੋ ਔਰ ਤੁਸੀਂ ਸੈਂਟਰ ਸਰਕਾਰ ਦੇ ਪ੍ਰੈਸ਼ਰ ਥੱਲੇ ਹੋ, ਪਰ ਇਹ ਤੁਹਾਨੂੰ ਪਰਚਾ ਦਰਜ ਕਰਨਾ ਪੈਣਾ। ਜਿੱਥੇ ਸ਼ੁਭਕਰਨ ਦੀ ਰੂਹ ਕੁਰਲਾਉਂਦੀ ਆ ਜਾਂ ਉਹਦੀ ਲਾਸ਼ ਦੇ ਨਾਲ ਅਸੀਂ ਇਨਸਾਫ ਨਹੀਂ ਕਰ ਰਹੇ ਹੈਗੇ ਨਾ, ਉਹਦੇ 'ਚ ਸਟੇਟ ਗੌਰਮੈਂਟ ਦੀ ਵੀ ਵੱਡੀ ਜ਼ਿੰਮੇਵਾਰੀ ਆ। ਲੋਕੀ ਤਾਂ ਕਹਿ ਸਕਦੇ ਕਿ ਭੈਣਾਂ ਨਹੀਂ ਕਰ ਰਹੀਆਂ ਜਾਂ ਮਾਂ ਦਾ ਵਿੱਚੋਂ ਸੀਨ ਆ ਗਿਆ ਜਾਂ ਕਿਸਾਨ ਜਥੇਬੰਦੀਆਂ, ਪਰ ਉਸ ਤੋਂ ਵੱਡੀ ਸਟੇਟ ਸਟੇਟ ਦੀ ਜ਼ਿੰਮੇਵਾਰੀ ਆ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ, aam aadmi party ਦੀ ਜ਼ਿੰਮੇਵਾਰੀ ਆ। ਇਸ ਮਸਲੇ 'ਚ ਕਲੀਅਰ ਕੱਟ ਪਤਾ ਨਹੀਂ ਪੰਜ ਦਿਨ ਹੋ ਗਏ ਨੇ, ਸਰਕਾਰ ਤੇ ਕਿਹਦਾ ਪ੍ਰੈਸ਼ਰ? ਮੁੱਖ ਮੰਤਰੀ bhagwant mann ਸਾਹਿਬ ਨੂੰ ਚਾਹੀਦਾ ਕਿ ਜਿਹੜੇ ਤੁਹਾਡੇ ਕਾਨੂੰਨੀ ਮਾਹਿਰ ਨੇ, ਜਿਹੜੇ ਤੁਹਾਡੇ ਕੋਲ ਸੌ ਡੇਢ ਸੌ ਲੀਗਲ ਐਕਸਪਰਟ ਨੇ, ਤੁਸੀਂ ਐਮਸੀ ਇਲੈਕਸ਼ਨ ਜਿੱਤਣ ਵਾਸਤੇ ਸੁਪਰੀਮ ਕੋਰਟ 'ਚ ਗਏ ਹੋ, ਸੁਪਰੀਮ ਕੋਰਟ ਨੇ ਤੁਹਾਡੇ ਹੱਕ 'ਚ ਕੇਸ ਦਿੱਤਾ ਹੈਗਾ, ਤੁਸੀਂ ਪੈਸੇ ਖਰਚ ਕੇ ਵਕੀਲ ਉੱਥੇ ਭੇਜਿਆ, ਇਸ ਮਸਲੇ 'ਚ ਸ਼ੁਭਕਰਨ ਦੇ ਮਸਲੇ ਦੇ ਵਿੱਚ ਕਿਉਂ ਨਹੀਂ ਤੁਸੀਂ ਕੇਸ ਰਜਿਸਟਰ ਕਰਦੇ? ਤੁਸੀਂ ਸੁਖਪਾਲ ਸਿੰਘ ਖਹਿਰਾ ਦੇ ਮਸਲੇ 'ਚ ਇੰਡੀਆ ਦੇ ਮਹਿੰਗੇ ਜਿਹੜੇ ਵਕੀਲ ਨੇ ਤੁਸੀਂ ਉਹ ਹਾਇਰ ਕੀਤੇ ਹੈਗੇ ਨੇ, ਇਸ ਮਸਲੇ 'ਚ ਕਿਉਂ ਨਹੀਂ ਵਕੀਲ ਹਾਇਰ ਕਰਦੇ ਹੈਗੇ? ਤੁਸੀਂ ਇੱਕ ਪਾਸੇ ਇੱਕ ਕਰੋੜ ਰੁਪਈਆ ਦੇ ਰਹੇ ਹੋ, ਹਾਲਾਂਕਿ ਇੱਕ ਜਾਨ ਦੀ ਕੋਈ ਕੀਮਤ ਨਹੀਂ ਹੈ, ਪਰ ਫਿਰ ਵੀ ਇਸ ਮਸਲੇ ਤੁਸੀਂ ਕਰ ਸਕਦੇ ਨੇ। ਤੁਸੀਂ ਆਪਣੇ ਇੱਕ ਐਸਐਸਪੀ ਜਾਂ ਡੀਜੀਪੀ ਕੋ ਸਲਾਹ ਲੈ ਰਹੇ ਹੋ, ਤੁਸੀਂ ਕਿਉਂ ਨਹੀਂ ਕਾਨੂੰਨੀ ਮਾਹਿਰ ਕਹਿੰਦੇ ਜਿਹੜੀਆਂ ਸੁਪਰੀਮ ਕੋਰਟ ਦੇ ਹੁਕਮ ਆਏ ਨੇ, ਤੁਸੀਂ ਉਹਨਾਂ ਹੁਕਮ ਕਿਉਂ ਨਹੀਂ ਪੜ੍ਹਦੇ ਹੈਗੇ?
ਔਰ ਸੈਂਟੀਮੈਂਟ ਕਿੰਨੇ ਲੋਕਾਂ ਦੇ ਜੁੜੇ ਹੋਏ ਆ ਇਸ ਕੇਸ ਨਾਲ, ਕਿਉਂਕਿ ਇੱਕ ਸ਼ੁਭਕਰਨ ਦੇ ਪਰਿਵਾਰ ਦਾ ਮਸਲਾ ਨਹੀਂ ਹੈ, ਤਮਾਮ ਉਹ ਕਿਸਾਨ ਜਿਹੜੇ ਇੱਕ ਉਮੀਦ ਨਾਲ ਚੱਲੇ ਆ ਕਿ ਅਸੀਂ ਹੱਕੀ ਮੰਗਾਂ ਮਨਵਾਉਣੀਆਂ, ਉਹ ਸਾਰੇ ਜੁੜੇ ਹੋਏ ਆ ਇਸ ਕੇਸ ਨਾਲ।
ਇਹ ਤਾਂ ਹੈ ਹੀ ਹੈ ਸਭ ਤੋਂ ਵੱਡਾ ਗੱਲ ਉਹੀ ਮੈਂ ਕਹਿ ਰਿਹਾ ਵਿਸ਼ਵਾਸ ਦੀ ਨਾ, ਜਿੱਥੇ ਤੁਹਾਡੀਆਂ ਭਾਵਨਾਵਾਂ ਨੇ ਉੱਥੇ ਵਿਸ਼ਵਾਸ ਵੀ ਹੈਗਾ, ਉੱਥੇ ਟਰਸਟ ਵੀ ਹੈਗਾ। ਵਿਸ਼ਵਾਸ ਤੇ ਟਰਸਟ ਦੋਨੋਂ ਟੁੱਟ ਰਹੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਜਦ ਪਤਾ ਲੱਗਾ ਗੋਲੀ ਚੱਲੀ ਔਰ ਕਹਿ ਰਹੇ ਨੇ ਕਿ ਜਿਹੜੇ ਖੋਲ ਨੇ ਸੰਦੀਪ, ਉਹ ਇੱਕ ਹੋਰ ਕਾਨੂੰਨੀ ਜਿਹੜੀ ਲਕੂਨਾ, ਉਹ ਚਾਹੇ ਤਿੰਨ ਸੌ ਬੋਰ ਆ, ਚਾਹੇ ਤਿੰਨ ਸੌ ਪੰਦਰਾਂ ਬੋਰ ਹੈਗਾ, ਚਾਹੇ ਤਿੰਨ ਸੌ ਬਾਰਾਂ ਬੋਰ ਦੀ ਗੋਲੀ, ਚਾਹੇ ਤਿੰਨ ਸੌ ਪੰਦਰਾਂ ਦੀ, ਉਹ ਇੱਕ ਪ੍ਰਾਈਵੇਟ ਗੋਲੀ ਆ, ਸਰਕਾਰ ਕੋਲ ਨਹੀਂ ਹੁੰਦੀ। ਪੁਲਿਸ ਕਿਸੇ ਵੀ ਸਟੇਟ ਪੁਲਿਸ ਕੋਲ, ਪੈਰਾਮਿਲਟਰੀ ਫੋਰਸ ਕੋ, ਆਰਮੀ ਕੋ ਤਿੰਨ ਸੌ ਬਾਰਾਂ ਤੇ ਤਿੰਨ ਸੌ ਪੰਦਰਾਂ ਪੁਆਇੰਟ ਦੀ ਗੋਲੀ ਹੁੰਦੀ ਨਹੀਂ ਆ। ਇਹਦਾ ਮੀਨ ਕਿ ਹਰਿਆਣਾ ਵਾਲੇ ਪਾਸੇ ਕੋਈ ਗੈਰ ਲੋਕ ਹੈ ਸੀ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ, ਕਿਉਂਕਿ ਇਹ ਤਾਂ ਪ੍ਰਾਈਵੇਟ ਹਥਿਆਰ ਆ।
ਸਰਕਾਰੀ ਹਥਿਆਰ ਨਹੀਂ ਹੈਗਾ। ਤੁਸੀਂ ਇਸ ਕੇਸ ਇਹ ਵੀ ਪੁਲਿਸ ਤੇ ਮੁਕੱਦਮਾ ਦਰਜ ਕਰ ਸਕਦੇ ਹੋ ਕਿ ਜੇ ਉਹ ਤਿੰਨ ਸੌ ਬਾਰਾਂ ਜਾਂ ਤਿੰਨ ਸੌ ਪੰਦਰਾਂ ਦੇ ਨਾਲ ਸ਼ਹੀਦ ਹੋਇਆ ਸ਼ੁਭਕਰਨ, ਉਹ ਗੋਲੀ ਕਿੱਥੋਂ ਆਈ ਹੈ? ਕਿਉਂ ਨਹੀਂ ਤੁਸੀਂ ਐਸ ਐਸਪੀ ਅੰਬਾਲਾ ਦੇ ਖਿਲਾਫ ਪਰਚਾ ਦਰਜ ਕਰਦੇ? ਐਸਪੀ ਅੰਬਾਲਾ ਆਪੇ ਦੱਸੇਗਾ ਨਾ ਕਿ ਜਿਹੜੀ ਉੱਥੇ ਫੋਰਸ ਤੈਨਾਤ ਕੀਤੀ, ਕਿਉਂਕਿ ਉਹਨਾਂ ਦੀ ਹਾਜ਼ਰੀ ਲੱਗਦੀ ਆ ਸਵੇਰੇ ਸ਼ਾਮ ਫੌਜੀਆਂ ਦੀ, ਚਾਹੇ ਫੋਰਸ ਫੋਰਸ ਪੈਰਾਮਿਲਟਰੀ ਫੋਰਸ ਆ, ਚਾਹੇ ਹਰਿਆਣਾ ਪੁਲਿਸ ਆ, ਉਹਨਾਂ ਦੀ ਹਾਜ਼ਰੀ ਲੱਗਦੀ ਹੈਗੀ ਆ, ਕੌਣ ਕੀ ਆ, ਕਿਹਦੇ ਕੋਲ ਕਿਹੜਾ ਹਥਿਆਰ ਆ, ਉਹਦੇ 'ਚ ਕਿੰਨੇ ਰੌਂਦ ਆ, ਕਿੰਨੇ ਕਾਰਟਜ ਆ, ਕਿੰਨੇ ਮੈਗਜ਼ੀਨ ਆ, ਉਹ ਸਾਰਾ ਕੁਝ ਰਿਕਾਰਡ ਹੁੰਦਾ। ਉਹ ਸਾਰਾ ਕੁਝ ਮਾਲਖਾਨੇ ਦੇ ਵਿੱਚ ਬਾਅਦ ਚ ਜਮ੍ਹਾਂ ਹੁੰਦਾ। ਸਵੇਰੇ ਸ਼ਾਮ ਜਿਹੜਾ ਮੁੰਸ਼ੀ ਹਾਜ਼ਰੀ ਲਾਉਂਦਾ, ਘੱਟੋ ਘੱਟ ਉਹ ਤੋਂ ਪਤਾ ਲੱਗ ਰਿਹਾ ਕਿ ਤਿੰਨ ਸੌ ਬਾਰਾਂ ਬੋਰ, ਤਿੰਨ ਸੌ ਪੰਦਰਾਂ, ਜੇ ਤਿੰਨ ਸੌ ਬਾਰਾਂ ਬੋਰ ਜਾਂ ਤਿੰਨ ਸੌ ਪੰਦਰਾਂ ਬੋਰ ਨਾਲ ਵੱਜੀ, ਉਹ ਪ੍ਰਾਈਵੇਟ ਆ। ਤੇ ਪ੍ਰਾਈਵੇਟ ਬੰਦੇ ਅਗਰ ਪੈਰਾਮਿਲਟਰੀ ਫੋਰਸ ਦੇ ਵਿੱਚ ਆ ਕੇ ਕਿਸਾਨਾਂ ਨੂੰ ਮਾਰ ਰਹੇ ਨੇ, ਇਹ ਆਪਣੇ ਆਪ 'ਚ ਇੱਕ ਵੱਡਾ ਜੁਰਮ ਆ। ਤੇ ਸਰਕਾਰ ਕਿਉਂ ਨਹੀਂ ਮੁਕੱਦਮਾ ਦਰਜ ਕਰਦੀ ਹੈਗੀ, ਜਦ ਸੁਪਰੀਮ ਕੋਰਟ ਕਹਿ ਰਹੀ, ਸਾਡਾ ਸੰਵਿਧਾਨ ਕਹਿ ਰਿਹਾ, ਜੇ ਉਹਦਾ ਵੱਟ ਦਾ ਰੌਲਾ ਕਿ ਵੱਟ ਹਰਿਆਣੇ ਪਾਸੇ ਜਾਂ ਪੰਜਾਬ ਵਾਲੇ ਪਾਸੇ, ਫਿਰ ਜ਼ੀਰੋ ਐਫ ਆਈ ਆਰ ਵੀ ਤੇ ਰਜਿਸਟਰਡ ਹੋ ਸਕਦੀ ਆ। ਤੁਸੀਂ ਪਹਿਲਾਂ ਹੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵਾਲਿਆਂ ਨੇ ਪੰਜਾਬ ਸਰਕਾਰ ਨੂੰ ਸਰੈਂਡਰ ਕਰਾ ਦਿੱਤਾ ਹੈਗਾ। ਇਹਦੇ ਨਾਲ ਕੀ ਹੁੰਦਾ ਕਿ ਤੁਹਾਡੀ ਪੰਜਾਬ ਪੁਲਿਸ ਦੀ ਰਿਸਪੌਂਸਿਬਿਲਟੀ, ਐਫੀਸ਼ੀਐਂਟੀ ਐਫੀਸ਼ੀਐਂਸੀ ਤੇ ਅਕਾਊਂਟੇਬਿਲਟੀ ਉਹ ਜ਼ੀਰੋ ਹੋ ਗਈ ਆ। ਇਹਦਾ ਮਤਲਬ ਹੈ ਕਿ ਇਹ ਸਾਡੇ ਜਿਹੜੇ ਪੁਲਿਸ ਆਫੀਸਰ ਨੇ, ਇਹ ਕੀ ਜਵਾਬਦੇਹ ਅਮਿਤ ਸ਼ਾਹ ਨੂੰ ਹੈ ਕਿ ਅਨਿਲ ਵਿਜ ਸਾਹਿਬ ਨੂੰ ਜਾਂ ਖੱਟੜ ਸਾਹਿਬ ਨੂੰ ਹੈ? ਔਰ ਪੰਜਾਬ ਸਰਕਾਰ ਨੂੰ ਕਿਉਂ ਗੁੰਮਰਾਹ ਕੀਤਾ ਜਾ ਰਿਹਾ? ਜੇ ਇਹਨਾਂ ਨੂੰ ਕੋਈ ਭਰਮ ਭੁਲੇਖਾ, ਪੰਜ ਦਿਨ ਦੇ ਵਿੱਚ ਕੋਈ ਭਰਮ ਭੁਲੇਖਾ ਦੂਰ ਨਹੀਂ ਹੋਇਆ, ਪੂਰਾ ਪੰਜਾਬ ਕਹਿ ਰਿਹਾ ਕੇਸ ਰਜਿਸਟਰਡ ਕਰੋ, ਆਪੇ ਹਾਈ ਕੋਰਟ ਕਵੈਸ਼ ਕਰ ਦੇਗੀ, ਹਰਿਆਣਾ ਸਰਕਾਰ ਨੇ ਜਾਣਾ ਹੀ ਜਾਣਾ ਹੈਗਾ। ਪਰ ਕਾਨੂੰਨ ਵਿਵਸਥਾ ਦਾ ਹਵਾਲਾ ਦੇ ਕੇ ਕੋਈ ਵੀ ਗੋਲੀ ਨਹੀਂ ਚਲਾ ਸਕਦਾ। ਪਿੱਛੋਂ ਗੋਲੀ ਮਾਰੀ ਤੁਸੀਂ, ਬੰਦਾ ਪਿੱਛੇ ਭੱਜ ਰਿਹਾ ਹੈਗਾ, ਉਹਦੇ ਕੋਲ ਤਾਂ ਕੋਈ ਨਹੀਂ ਹੋਊਗਾ, ਤੁਸੀਂ ਪਿੱਛੋਂ ਗੋਲੀ ਮਾਰੀ ਹੈਗਾ। ਇਹ ਐਡਾ ਵੱਡਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਬਣਦਾ ਤੇ bhagwant mann ਸਾਹਿਬ ਤੇ ਤਾਂ ਹੀ ਮਿਸਾਲੀ ਸਜ਼ਾ ਦੇਣਗੇ ਜੇ ਪੰਜਾਬ ਪੁਲਿਸ ਮੁਕੱਦਮਾ ਦਰਜ ਕਰੂਗੀ, ਤੇ ਪੰਜਾਬ ਪੁਲਿਸ ਮੁਕੱਦਮਾ ਦਰਜ ਕਰਨਾ ਨਹੀਂ ਚਾਹੁੰਦੀ।
ਘੱਟੋ ਘੱਟ ਘੱਟੋ ਘੱਟ ਉਹਨਾਂ ਵੀਡੀਓ ਨੂੰ ਆਧਾਰ ਬਣਾ ਕੇ ਪਰਚਾ ਦਰਜ ਕਰ ਦੇਣ, ਕਿਉਂਕਿ ਵੀਡੀਓ ਦੇ ਆਧਾਰ ਤੇ ਪਰਚੇ ਬਹੁਤ ਪੰਜਾਬ 'ਚ ਦਰਜ ਹੋਏ ਆ ਕਿ ਫਲਾਣੀ ਵੀਡੀਓ ਫੇਕ ਘੁੰਮ ਰਹੀ ਸੀ ਜਾਂ ਹੋਰ, ਉਸ ਦੇ ਆਧਾਰ ਤੇ ਤਾਂ ਪਰਚੇ ਪੰਜਾਬ 'ਚ ਦਰਜ ਹੁੰਦੇ ਰਹੇ ਆ। ਵੀਡੀਓ ਦੇ ਵਿੱਚ ਸ਼ਰੇਆਮ ਥਾਪੀਆਂ ਮਾਰ ਰਹੀ ਆ, ਉਧਰ ਉਹਦੇ ਜਿਹੜੇ ਜਵਾਨ ਵੀ ਖੜੇ ਆ ਜਾਂ ਝੰਡੇ ਕਿਸਾਨਾਂ ਦੇ ਪਾੜੇ ਜਾ ਰਹੇ ਆ, ਟਰੈਕਟਰਾਂ ਨੂੰ ਤੋੜਿਆ ਜਾ ਰਿਹਾ, ਵੀਡੀਓ ਵੀ ਪਬਲਿਕ ਡੋਮੇਨ ਦੇ ਵਿੱਚ ਨੇ।
ਵੀਡੀਓ ਵੀ ਔਰ ਆਈ ਵਿਟਨੈਸ ਵੀ ਆ।
ਜੀ।
ਜਿਹੜਾ ਮੁੰਡਿਆਂ ਨੇ ਚੁੱਕ ਕੇ ਲਿਆਂਦਾ ਸ਼ੁਭਕਰਨ ਨੂੰ, ਉਹ ਵੱਡੇ ਗਵਾਹ ਨੇ, ਉਹਨਾਂ ਨੂੰ ਪਤਾ ਉਹਨਾਂ ਕਿੱਥੋਂ ਚੱਕ ਕੇ ਲਿਆਂਦਾ ਹੈਗਾ। ਪਿੱਛੇ ਗੋਲੀ ਮਾਰੀ, ਉਹਦੇ ਸਿਰ ਤੇ ਗੋਲੀ ਵੱਜੀ, ਮੱਥੇ ਤੇ ਗੋਲੀ ਨਹੀਂ ਵੱਜੀ। ਜੇ ਸਿਰ ਤੇ ਗੋਲੀ ਵੱਜੀ, ਇਟ ਮੀਨ ਉਹ ਪਿੱਛੇ ਨੂੰ ਭੱਜ ਰਿਹਾ ਸੀ ਤੇ ਭੱਜਦਾ ਹੋਇਆ ਉਹ ਪੰਜਾਬ ਦੀ ਵਾਲੀ ਜ਼ਮੀਨ ਤੇ ਪਾਸੇ ਹੋਊਗਾ। ਜੇ ਹਰਿਆਣਾ ਦੀ ਜੂਰੀਡਿਕਸ਼ਨ ਤੇ ਹਰਿਆਣਾ ਪਹਿਲਾਂ ਹੀ ਆਪਣੀ ਜੂਰੀਡਿਕਸ਼ਨ ਦੇ ਵਿੱਚ ਉਹ ਨਾਕਾ ਲਾਉਂਦਾ, ਉਹਨਾਂ ਤੇ ਲਾਇਆ ਨਹੀਂ ਹੈਗਾ। ਖਨੌਰੀ ਉਹ ਆਪਣੇ ਪਾਸੇ ਨਾਕਾ ਲਾ ਕੇ ਬੈਠੇ ਨੇ, ਸ਼ੰਭੂ ਪੰਜਾਬ ਵਾਲੇ ਪਾਸੇ ਨਾਕਾ ਲਾ ਕੇ ਬੈਠੇ ਹੈਗੇ ਨੇ। ਤੇ ਇਸ ਮਸਲੇ 'ਚ ਸਭ ਤੋਂ ਵੱਡਾ ਜਿਹੜਾ ਫੇਲੀਅਰ ਆ ਉਹ ਐਸਐਸਪੀ ਪਟਿਆਲਾ ਦਾ, ਉਹਨੇ ਤੇ ਐਸਐਸਪੀ ਐਸਐਸਪੀ ਪਟਿਆਲਾ ਔਰ ਡੀਸੀ ਪਟਿਆਲਾ, ਉਹਨਾਂ ਨੇ ਸ਼ੰਭੂ ਵੀ ਪੰਜਾਬ ਵਾਲੇ ਪਾਸੇ ਨਾਕਾ ਲਵਾਇਆ, ਉਹਨਾਂ ਨੇ ਡਰੋਨ ਵੀ ਪੰਜਾਬ ਵਾਲੇ ਪਾਸੇ ਡਰੋਨ ਦੇ ਜ਼ਰੀਏ ਅਥਰੂ ਗੈਸ ਸੁੱਟੀ ਹੈਗੀ ਆ, ਇਹਨਾਂ ਨੇ ਕੁਝ ਕਾਰਵਾਈ ਨਹੀਂ ਕੀਤੀ ਹੈਗੀ। ਦੋਨਾਂ ਦੀ ਫੇਲੀਅਰ ਆ ਐਡੀ ਵੱਡੀ। ਇਵੇਂ ਲੱਗਦਾ ਕਿ ਮੁੱਖ ਮੰਤਰੀ ਇਹਨਾਂ ਵਾਸਤੇ ਮਨੋਹਰ ਲਾਲ ਖੱਟੜ ਸੀ, ਭਗਵੰਤ ਮਾਨ ਸਾਹਿਬ ਨਹੀਂ ਸੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਤੁਸੀਂ ਰਜਿਸਟਰਡ ਕਿਉਂ ਨਹੀਂ ਕਰਦੇ ਕੇਸ, ਕਿਹੜੀ ਲੀਗਲੀ ਆ ਜੋ ਪਰਚਾ ਦਰਜ ਕਰੋ, ਕਵੈਸ਼ ਹੋਵੇ ਜਾਂ ਨਾ ਹੋਵੇ। ਔਰ ਇਹ ਹਰਿਆਣੇ ਦਾ ਪੰਜਾਬ ਦਾ ਇਸ਼ੂ ਨਹੀਂ ਬਣਦਾ, ਇਹ ਕਾਨੂੰਨ ਵਿਵਸਥਾ, ਕਾਨੂੰਨ ਐਡਾ ਜ਼ਿਆਦਾ ਵਿਗੜਿਆ ਨਹੀਂ, ਵਿਵਸਥਾ ਵਿਗੜੀ, ਕਾਨੂੰਨ ਤੇ ਵਿਗੜਿਆ ਹਰਿਆਣੇ ਦੇ ਵਿੱਚ, ਪੰਜਾਬ 'ਚ ਤੇ ਕੋਈ ਕਾਨੂੰਨ ਵਿਵਸਥਾ ਲਈ ਚਰਚਾ ਨਹੀਂ ਹੈ। ਸ਼ਰੇਆਮ ਇੱਕ ਸੂਬਾ ਪਾਰਟੀ ਜਿਹਦੀ ਸਰਕਾਰ ਰਹੀ ਹਰਿਆਣੇ ਦੇ ਵਿੱਚ, ਇੰਡੀਅਨ ਨੈਸ਼ਨਲ ਲੋਕ ਦਲ ਦੀ ਕਈ ਵਾਰ ਸਰਕਾਰ ਬਣੀ ਆ, ਚੌਧਰੀ ਦੇਵੀ ਲਾਲ ਮੁੱਖ ਮੰਤਰੀ ਬਣੇ, ਉਹਦੇ ਉਹਨਾਂ ਦੇ ਲੜਕੇ ਓਮ ਪ੍ਰਕਾਸ਼ ਚੌਟਾਲਾ ਮੁੱਖ ਮੰਤਰੀ ਬਣੇ ਨੇ, ਮੈਂਬਰ ਪਾਰਲੀਮੈਂਟ ਉਸ ਪਾਰਟੀ ਤੋਂ ਰਹੇ ਨੇ, ਐਮਐਲਏ ਰਹੇ ਨੇ, ਆਪੋਜੀਸ਼ਨ ਲੀਡਰ ਰਹੇ ਨੇ। ਉਹਨਾਂ ਦਾ ਨਫੇ ਸਿੰਘ ਰਾਠੀ ਖੱਟੜ ਸਰਕਾਰ ਦੇ ਵਿੱਚ ਗੋਲੀ ਨਾਲ ਮਾਰ ਦਿੱਤਾ, ਦਿਨ ਦਿਹਾੜੇ ਚੁਰੰਜਾ ਗੋਲੀਆਂ ਵੱਜਦੀਆਂ। ਹਰਿਆਣੇ 'ਚ ਕਾਨੂੰਨ ਵਿਵਸਥਾ ਵਿਗੜੀ ਹੈਗੀ ਆ, ਪੰਜਾਬ 'ਚ ਤੇ ਕੋਈ ਕਾਨੂੰਨ ਵਿਵਸਥਾ ਵਿਗੜੀ, ਤੇ ਫਿਰ ਹਰਿਆਣਾ ਸਰਕਾਰ ਕਿਸ ਤਰ੍ਹਾਂ ਪਲੀ ਲੈ ਸਕਦੀ ਕਿ ਕਾਨੂੰਨ ਵਿਵਸਥਾ ਵਿਗੜ ਸਕਦੀ? ਇਸ ਮਸਲੇ ਤੇ ਤੇ ਹਾਈ ਕੋਰਟ, ਸੁਪਰੀਮ ਕੋਰਟ ਵੀ ਚੁੱਪ ਕਰਕੇ ਬੈਠੀਆਂ। ਇਹਦਾ ਮਤਲਬ ਨਹੀਂ ਕਾਨੂੰਨ ਅੱਖਾਂ ਤੇ ਪੱਟੀ ਬੰਨੀਆਂ, ਇਹ ਤਾਂ ਵੈਸੇ ਪੱਟੀ ਬੰਨ ਲਈ ਗਈ ਨਾ ਇਸ ਮਸਲੇ ਦੇ ਵਿੱਚ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ, ਸ਼ੁਭਕਰਨ ਹੋਵੇ ਚਾਹੇ ਕੋਈ ਵੀ ਹੋਵੇ, ਤੁਹਾਨੂੰ ਇਸ ਮਸਲੇ ਦੇ ਵਿੱਚ ਸੰਜੀਦਗੀ ਦਿਖਾਉਣੀ ਪਏਗੀ। ਵਿਰੋਧੀਆਂ ਨੂੰ ਜੀ ਸਦਕੇ ਨਿੰਦੋ, ਸੌ ਸੌ ਵਾਰ ਨਿੰਦੋ, ਪਰ ਜਿੱਥੇ ਇਨਸਾਫ ਦੇਣਾ ਉੱਥੇ ਇਨਸਾਫ ਵੀ ਦਿਓ। ਤੁਹਾਡੇ ਤੋਂ ਸਾਨੂੰ ਬਹੁਤ ਸਾਰੀਆਂ ਆਸਾਂ ਨੇ, ਪਿਛਲਿਆਂ ਨੇ ਸਾਨੂੰ ਨਿਰਾਸ਼ ਕੀਤਾ ਹੈ ਪੰਜਾਬ ਦੀ ਜਨਤਾ ਨੇ, ਤੁਹਾਡੇ ਤੋਂ ਸਾਨੂੰ ਬੜੀਆਂ ਆਸਾਂ ਨੇ। ਸਾਡੀਆਂ ਆਸਾਂ ਤੇ ਪਾਣੀ ਨਾ ਫੇਰੋ, ਅਫਸਰਾਂ ਦੇ ਧੱਕੇ ਨਾ ਚੜੋ। ਇਹਨਾਂ ਅਫਸਰਾਂ ਨੇ ਅਕਾਲੀ ਵੀ ਸਿਆਸੀ ਤੌਰ ਤੇ ਖਤਮ ਕਰਵਾਏ ਨੇ, ਕਾਂਗਰਸੀ ਕਰਵਾਏ ਨੇ, ਘੱਟੋ ਘੱਟ ਤੁਸੀਂ ਇਹਨਾਂ ਲੋਕਾਂ ਤੋਂ ਬਚੋ। ਇਹ ਕੁਰਸੀ ਦੇ ਯਾਰ ਨੇ, ਗਲਤ ਤੁਹਾਨੂੰ ਫੀਡਬੈਕ, ਤੁਹਾਨੂੰ ਸੰਵਿਧਾਨ ਅੱਗੇ ਰੱਖ ਕੇ ਡਰਾਉਂਦੇ ਹੋਣਗੇ। ਸੰਵਿਧਾਨ ਤੁਸੀਂ ਵੀ ਪੜ੍ਹ ਲਓ, ਤੁਹਾਡੇ ਤੁਹਾਨੂੰ ਵੀ ਸੰਵਿਧਾਨ ਪੜ੍ਹਨਾ ਆਉਂਦਾ ਹੈਗਾ। ਇਸ ਕਰਕੇ ਅਜਿਹੇ ਅਫਸਰਾਂ ਤੋਂ ਬਚਣਾ ਚਾਹੀਦਾ। ਇਹਨਾਂ ਅਫਸਰਾਂ ਨੂੰ ਤੇ ਕੁਰਸੀ ਪਿਆਰੀ ਆ, ਹੋਰ ਕੁਛ ਨਹੀਂ ਆ। ਅਕਾਲੀ ਰੋਂਦਾ ਨਾ ਇਸੇ ਕਰਕੇ ਅਸੀਂ ਜੇ ਸੈਣੀ ਨੂੰ ਨਾ ਡੀਜੀਪੀ ਲਾਇਆ ਹੁੰਦਾ, ਸਾਨੂੰ ਆਹ ਹਾਲਾਤ ਨਾ ਦੇਖਣੇ ਪੈਂਦੇ ਹੈਗੇ। ਇਸ ਕਰਕੇ ਤੁਸੀਂ ਚੰਗੇ ਸਲਾਹਕਾਰਾਂ ਦੀ ਸਲਾਹ ਲਓ, ਪਰਚਾ ਦਰਜ ਕਰੋ। ਹਰਿਆਣਾ ਆਪੇ ਹਾਈ ਕੋਰਟ ਵਿੱਚ ਜਾਂਦਾ ਰਹੇ, ਕੁਵੈਸ਼ ਹੁੰਦੀ ਕਿ ਨਹੀਂ ਹੁੰਦੀ, ਹਾਈ ਕੋਰਟ ਆਪੇ ਨਿਬੇੜਾ ਕਰੂਗੀ ਨਾ, ਤੁਸੀਂ ਨਿਬੇੜਾ ਨਾ ਨਾ ਕਰੋ। ਹਾਈ ਕੋਰਟ ਕੀ ਪਤਾ ਇਸ ਮਸਲੇ ਦੇ ਵਿੱਚ ਕੋਈ ਰਿਟਾਇਰਡ ਜਸਟਿਸ ਦੇ ਅਗਵਾਈ 'ਚ ਇੱਕ ਬੈਂਚ ਬਣਾ ਦੇ ਤੇ ਉਹ ਆਪੇ ਰਿਟਾਇਰਡ ਜਸਟਿਸ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂਗਾ। ਤੇ ਤੁਸੀਂ ਪਹਿਲਾਂ ਹੀ ਪੰਜਾਬ ਸਰਕਾਰ ਹਰਿਆਣੇ ਤੋਂ ਡਰਦੀ, ਸੈਂਟਰ ਤੋਂ ਡਰਦੀ, ਕਲੀਨ ਚਿੱਟ ਦੇ ਰਹੀ ਹੈ ਹਰਿਆਣਾ ਪੁਲਿਸ ਨੂੰ। ਸਾਰੀ ਦੁਨੀਆ, ਸਾਰਾ ਵਰਲਡ ਪਾਰਲੀਮੈਂਟ, ਹਰ ਦੁਨੀਆ ਦੀ ਪਾਰਲੀਮੈਂਟ ਵਿੱਚ ਇਹ ਮੁੱਦਾ ਉੱਠਿਆ ਹੈਗਾ ਤੇ ਪੰਜਾਬ ਸਰਕਾਰ ਕਾਰਵਾਈ ਨਹੀਂ ਕਰ ਰਹੀ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈਗਾ ਕਿ ਤੁਸੀਂ ਵਾਰ-ਵਾਰ ਜਦੋਂ ਕਹਿੰਦੇ ਨਾ ਕਿ ਮੈਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਆ, ਤੇ ਸਾਡਾ ਖੁਸ਼ੀ ਨਾਲ ਨਾ ਦਿਲ ਧੜਕਣ ਵੱਧ ਜਾਂਦੀ ਹੈ ਕਿ ਸਾਡੀ ਕੋਈ ਗੱਲ ਕਰਨ ਵਾਲਾ ਮੁੱਖ ਮੰਤਰੀ ਹੈ। ਪਰ ਨਾਲ ਦੀ ਨਾਲ ਦੂਜੇ ਪਾਸੇ ਆ ਜੇ ਇਸ ਮਸਲੇ ਦੇ ਵਿੱਚ, ਸ਼ੁਭਕਰਨ ਦੇ ਮਸਲੇ ਦੇ ਵਿੱਚ ਤੁਸੀਂ ਅਗਰ ਪੰਜਾਬ ਦੇ ਕਿਸਾਨਾਂ ਨੂੰ, ਚਾਹੇ ਉਹ ਕਿਸਾਨ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਸਮੁੱਚਾ ਪੰਜਾਬੀ ਭਾਈਚਾਰਾ, ਕਿਉਂਕਿ ਇਹ ਪੁੱਤ ਸ਼ਹੀਦ ਹੋਇਆ ਤੇ ਘੱਟੋ ਘੱਟ ਉਸ ਦੀ ਮੌਤ ਨੂੰ ਧਿਆਨ ਵਿੱਚ ਰੱਖਦੇ, ਉਸ ਦੀ ਲਾਸ਼ ਨੂੰ ਧਿਆਨ ਵਿੱਚ ਰੱਖਦੇ, ਉਹ ਤਿੰਨ ਭੈਣਾਂ ਦੇ ਸਿਰ ਤੋਂ ਸਾਇਆ ਉੱਠਿਆ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਘੱਟੋ ਘੱਟ ਇੱਕ ਵਾਰ ਤਾਂ ਮੁਕੱਦਮਾ ਦਰਜ ਕਰ ਦਿਓ। ਆਪੇ ਕਵੈਸ਼ ਹੁੰਦਾ ਰਹੂਗਾ, ਆਪੇ ਹਾਈ ਕੋਰਟ ਨਿਬੇੜਾ ਕਰੂਗਾ, ਤੁਸੀਂ ਨਾ ਨਿਬੇੜਾ ਕਰੋ ਪ੍ਰੈਸ਼ਰ 'ਚ, ਜਾਂ ਤੁਹਾਨੂੰ ਪੰਜਾਬ ਪੁਲਿਸ ਜਾਣਬੁੱਝ ਕੇ ਤੁਹਾਡੇ ਆਫੀਸਰ ਤੁਹਾਨੂੰ ਗੁੰਮਰਾਹ ਕਰ ਰਹੇ ਨੇ।
ਜੀ। ਤਾਂ ਇੱਕ ਇਦੋਂ ਅਗਲਾ ਇੰਪੋਰਟੈਂਟ ਮੁੱਦਾ ਇਹ ਹੈ, ਕੱਲ੍ਹ ਦਾ ਚਰਚਾ ਦੇ ਵਿੱਚ ਸੀ, ਕਿਉਂਕਿ ਇੱਕ ਗੋਲੀ ਚੱਲਦੀ ਯਾਰ, ਗੋਲੀ ਵੀ ਕਿਸ ਨੇ ਚਲਾਈ? ਕੋਈ ਆਮ ਬੰਦੇ ਨੇ ਨਹੀਂ। ਉਸ ਨੂੰ ਲੱਗਿਆ ਕਿ ਮੇਰੇ ਜੀਜਾ ਜੀ ਤਾਂ ਐਮ ਐਲ ਏ ਨੇ ਤੇ ਸਾਨੂੰ ਸਾਡੇ ਹੁੰਦਿਆਂ ਕੌਣ ਖੰਘ ਸਕਦਾ, ਤਾਂ ਗੋਲੀ ਇੱਕ ਫੈਸਲਾ ਕਰਨਾ ਸੀ, ਉੱਥੇ ਚੱਲ ਜਾਂਦੀ ਹੈ। ਔਰ ਉਹ ਗੋਲੀ ਚੱਲਣ ਤੋਂ ਬਾਅਦ ਜੋ ਜੋ ਸਾਹਮਣੇ ਆਈਆਂ ਚੀਜ਼ਾਂ, ਹਾਲਾਂਕਿ ਐਫ ਆਈ ਆਰ ਦਰਜ ਹੋਈ ਹੈ, ਪਰ ਇੰਨੀ ਹਿੰਮਤ ਵੱਧ ਗਈ ਹੈ ਹੁਣ aam aadmi party ਵਾਲਿਆਂ ਨੇ ਪਹਿਲਾਂ ਬੜੇ ਚੰਨ ਚਾੜ੍ਹੇ ਆ, ਤਾਂ ਬੀਤੇ ਦਿਨ ਜਿਹੜੀ ਗੱਲ ਹੋਈ ਆ ਉਸ ਦੀ ਅੱਜ ਤੱਕ ਚਰਚਾ ਹੋ ਰਹੀ ਹੈ, ਤਾਂ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਐਮ ਐਲ ਏ ਨੇ ਵੀ ਖੁੱਲ੍ਹ ਕੇ ਨਹੀਂ ਨਿਖੇਧੀ ਕੀਤੀ ਜਾਂ ਖੁੱਲ੍ਹ ਕੇ ਨਹੀਂ ਬੋਲੇ ਕਿ ਹਾਂ ਸਾਡੇ ਵਾਲਿਆਂ ਨੇ ਮਾੜਾ ਕੀਤਾ।
ਦੇਖੋ, ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਨੇ ਸਾਰੇ ਐਮ ਐਲ ਏਜ਼, ਸਾਰੇ ਮੰਤਰੀਆਂ ਨੂੰ ਕਿਹਾ ਕਿ ਆਪਣੇ ਪੀਏ, ਸ਼ੀਏ, ਰਿਸ਼ਤੇਦਾਰ, ਮਾਸੀਆਂ, ਭੂਆ, ਫੁੱਫੜ, ਚਾਚੇ, ਤਾਈਆਂ, ਭਰਾ, ਸਾਲੇ, ਜੀਜਿਆਂ ਤੋਂ ਬਚੋ। ਜਿਹੜੇ ਜਿਹੜੇ ਬਚੇ ਰਹੇ ਨੇ ਉਹ ਬਚੇ ਰਹਿਣਗੇ, ਜਿਹੜੇ ਜਿਹੜੇ ਨਹੀਂ ਬਚੇ ਉਹ ਟੰਗੇ ਜਾਣਗੇ। ਪਹਿਲਾਂ ਵੀ ਕਈ ਐਮ ਐਲ ਏ ਤੇ ਮੰਤਰੀਆਂ ਦੇ ਰਿਸ਼ਤੇਦਾਰਾਂ ਨੇ ਚੰਦ ਚਾੜ੍ਹੇ ਨੇ, ਰੋਜ਼ ਹੀ ਆ। ਇਸ ਮਸਲੇ 'ਚ ਆ ਜਿਹੜਾ ਅੰਮ੍ਰਿਤਸਰ ਸਾਊਥ ਤੋਂ ਵਿਧਾਇਕ ਨੇ ਜਸਬੀਰ ਸਿੰਘ, ਉਹਦਾ ਸਾਲਾ ਦੱਸਿਆ ਜਾ ਰਿਹਾ। ਐਫ ਆਈ ਆਰ ਜਿਹੜੀ ਕਾਪੀ ਆਪਣੇ ਕੋਲ ਵੀ ਆਈ, ਉਹਦੇ 'ਚ ਲਿਖਿਆ inderjit singh, ਜਿਹੜਾ ਆਪਣੇ ਆਪ ਨੂੰ M L A Jasbir Singh ਦਾ ਸਾਲਾ ਦੱਸਦਾ। ਦੇਖੋ, ਜੀਜੇ ਤੇ ਸਾਰੇ ਬਣ ਸਕਦੇ ਹੈਗੇ ਨੇ, ਸਾਲਾ ਨਹੀਂ ਕੋਈ ਬਣ ਸਕਦਾ ਹੈਗਾ। ਸਾਲਾ ਹੈ ਤੇ ਹੈ, ਠੀਕ ਹੈ ਜੀ, ਐਵੇਂ ਕਿਸੇ ਦਾ ਸਾਲਾ ਕਿਸੇ ਦੇ ਨਾਲ ਭੈਣ ਨਹੀਂ ਤੋਰੀ ਜਾਂਦੀ ਹੈਗੀ। ਇਸ ਮਸਲੇ ਦੇ ਵਿੱਚ ਲੱਗਦਾ ਕਿ ਇੰਦਰਜੀਤ ਸਿੰਘ ਵਾਕਈ ਉਹਨਾਂ ਦਾ ਸਾਲਾ, ਜੇ ਉਹ ਸਾਲਾ ਨਹੀਂ ਹੁੰਦਾ ਤੇ ਫਿਰ ਜਸਬੀਰ ਸਿੰਘ ਜਿਹੜੇ ਐਮ ਐਲ ਏ ਸਾਹਿਬ ਨੇ, ਉਹਨਾਂ ਨੇ ਖੰਡਨ ਕਰ ਦੇਣਾ ਕਿ ਮੇਰਾ ਕੋਈ ਰਿਸ਼ਤੇਦਾਰ ਨਹੀਂ ਆ। ਚਾਹੇ ਤੁਹਾਡਾ ਸਕਾ ਸਾਲਾ, ਚਾਹੇ ਤੁਹਾਡਾ ਸ਼ਰੀਕੇ ਚੋਂ ਸਾਲਾ ਲੱਗਦਾ, ਸਾਲਾ ਤੇ ਸਾਲਾ ਹੀ ਆ। ਹੁਣ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਪੱਲਾ ਨਹੀਂ ਝਾੜਨਾ ਚਾਹੀਦਾ, ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਹੁਣ ਦੇਖੋ, ਮਾਮੂਲੀ ਕਾਰ ਵਾਸ਼ਿੰਗ ਹੋ ਰਹੀ ਸੀ ਜਿਹਦੇ ਗੋਲੀ ਚ ਲੱਗੀ ਹੈਗੀ ਆ। ਆਂਢੀਆਂ ਗਵਾਂਢੀਆਂ ਦੇ ਚਾਹੇ ਪਿੰਡ ਹੋਣ ਚਾਹੇ ਸ਼ਹਿਰ ਹੋਣ, ਲੜਾਈ ਝਗੜਾ ਤੇ ਹੋ ਹੀ ਜਾਂਦਾ। ਉਹ ਲੜਾਈ ਝਗੜਾ ਉੱਥੋਂ ਤੱਕ ਐਮ ਐਲ ਏ ਤੱਕ ਪਹੁੰਚ ਜਾਂਦਾ। ਹੁਣ ਪ੍ਰੋਬਲਮ ਹੈ ਜਿਹੜੇ ਬੰਦੇ ਤੇ ਗੋਲੀ ਚੱਲੀ ਉਹਦਾ ਪੁਰਾਣੇ ਪਰਚੇ ਦਰਜ ਹੈ ਕਿ ਨਹੀਂ ਹੈ, ਕਰੈਕਟਰ ਪਤਾ ਨਹੀਂ ਕੀ ਹੈ, ਕੁਝ ਹੈ ਚੰਗਾ ਜਾਂ ਮਾੜਾ ਜਾਂ ਕੀ ਆ ਬੰਦਾ। ਪਰ ਐਮ ਐਲ ਏ ਦੇ ਸਾਲੇ ਨੂੰ ਗੋਲੀ ਚਲਾਉਣ ਦੀ ਕੀ ਲੋੜ ਪੈ ਗਈ ਹੈ ਕਿ ਤੁਹਾਡੀ ਤਾਂ ਪੁਲਿਸ ਆ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਦਫ਼ਤਰ ਜਾਂ ਬਾਹਰ ਜਾਂ ਨੇੜੇ ਤੇੜੇ ਆ ਕੇ ਜਿੱਥੇ ਰਾਜੀਨਾਮਾ ਹੋਣਾ ਸੀ ਕੋਈ ਵਧੀਕੀ ਕਰਦਾ, ਤੁਸੀਂ ਪੁਲਿਸ ਬੁਲਾ ਲਓ। ਪੁਲਿਸ ਤੇ ਤੁਹਾਡੇ ਤੋਂ ਭੱਜੀ ਨਹੀਂ ਹੈਗੀ। ਪਰ ਐਡੀ ਕਿਹੜੀ ਨੌਬਤ ਆ ਗਈ ਕਿ ਜੀਜੇ ਦਾ ਜਿਹੜੀ ਸੱਤਾ ਦਾ ਜਿਹੜਾ ਜਾਦੂ ਆ ਤੇਰੇ ਸਿਰ ਤੇ ਚੜ੍ਹ ਕੇ ਬੋਲਿਆ, ਤੂੰ ਕੱਢੀ ਗੋਲੀ ਤੇ ਠਾਹ ਠਾਹ ਚਲਾ ਦਿੱਤੀ। ਇਸ ਕਰਕੇ ਤਿੰਨ ਸੌ ਦੋ ਦਾ ਮੁਕੱਦਮਾ ਤੇ ਐਫ ਆਈ ਆਰ ਦੇ ਵਿੱਚ ਤਿੰਨ ਸੌ ਦੋ ਆ ਹੈ, ਤਿੰਨ ਸੌ ਸੱਤ ਇਰਾਦਾ ਕਤਲ ਵੀ ਆ, ਪਰ ਬੰਦਾ ਤੇ ਜੇ ਮਰ ਜਾਂਦਾ ਤਿੰਨ ਸੌ ਦੋ ਆ, ਵੈਸੇ ਇਰਾਦਾ ਕਤਲ ਕਹਿ ਦਿੰਦੇ ਆ।
ਤਿੰਨ ਸੌ ਸੱਤ ਵੀ ਲੱਗੀ।
ਹੁਣ ਸਵਾਲ ਹੈ ਪੰਜ ਸੱਤ ਧਾਰਾ ਤੇ ਲੱਗ ਗਿਆ, ਪਰ ਇਹ ਜਿਹੜੇ ਐਮ ਐਲ ਏ ਹੈ ਜਿਹੜੇ ਕਹਿੰਦੇ ਨਾ ਅਸੀਂ ਆਮ ਘਰ ਆਮ ਘਰਾਂ ਦਾ ਮੈਨੂੰ ਕੋਈ ਨਹੀਂ ਲੱਗਾ ਹੁਣ ਤੱਕ, ਸਾਰਿਆਂ ਨੂੰ ਦੇਖ ਲਿਆ ਹੈਗਾ, ਸਾਰਿਆਂ ਦੀ ਰਫਤਾਰ ਵੀ ਦੇਖ ਲਈ, ਦਸਤਾਰ ਵੀ ਦੇਖ ਲਈ ਤੇ ਗੁਫਤਾਰ ਵੀ ਦੇਖ ਲਈ ਹੈਗੀ। ਉਹ ਫਿਰੋਜ਼ਪੁਰ ਵਾਲਾ ਵੀ ਲੋਕਾਂ ਨੂੰ ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ, ਰਣਬੀਰ ਸਿੰਘ ਭੁੱਲਰ। ਹੁਣ ਸਵਾਲ ਹੈ ਕਿ ਸਾਰੇ ਉਹ ਹੀ ਆ, ਇਹ ਉਹੀ ਆ ਜਿਨ੍ਹਾਂ ਨੂੰ ਅਕਾਲੀ ਦਲ ਤੇ ਕਾਂਗਰਸ ਵੱਲੋਂ ਟਿਕਟ ਨਹੀਂ ਸੀ ਮਿਲੀ ਹੈਗੀ, ਸਿਆਸਤ ਦੇ ਇਹ ਵੀ ਭੁੱਖੇ ਸੀ, ਇੱਕਾ ਦੁੱਕਾ ਜਿਹੜੇ ਨਵੇਂ ਆ ਗਏ ਬਣ ਗਏ ਐਮਐਲਏ, ਪਰ ਘੱਟੋ ਘੱਟ ਆਪਣੇ ਲਾਣੇ ਨੂੰ ਤੇ ਰੋਕ ਕੇ ਰੱਖੋ ਨਾ। ਤੁਸੀਂ ਤੇ ਇਹਨਾਂ ਦੇ ਗੋਲੀ ਕਿਹੜੇ ਕਿਹੜੇ ਅਕਾਲੀ ਨੇ ਚਲਾਈ ਸੀ ਜਾਂ ਕਿਹੜੇ ਕਾਂਗਰਸੀ ਦੇ ਚਲਾਈ ਸੀ, ਆਹ ਚਲਾ ਦਿੱਤੀ ਹੈਗੀ। ਔਰ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਤੇ ਵਾਰ-ਵਾਰ ਗੱਲ ਆਏਗੀ। ਉਹਨਾਂ ਨੂੰ ਚਾਹੀਦਾ ਕਿ ਅਜਿਹੇ ਜਿਹੜੇ ਲੋਕ ਨੇ ਤੁਹਾਡੀ ਪਾਰਟੀ ਦੇ ਵਿੱਚ ਐਮਐਲਏ ਜਿਹੜੇ ਬੇਲਗਾਮ ਨੇ, ਥੋੜ੍ਹੀਆਂ ਜਿਹੀਆਂ ਲਗਾਮਾਂ ਖਿੱਚ ਦਿਓ, ਚੰਗੇ ਰਹੋਗੇ। ਲੋਕ ਸਭਾ ਸਿਰ ਤੇ ਚੋਣਾਂ ਵਾ, ਫੱਟੀ ਪੋਚੀ ਜਾਣੀ ਹੈਗੀ ਆ। ਇਸ ਕਰਕੇ ਜਿਹੜਾ ਫਤੂਰ ਚੜਿਆ ਗਿਆ ਨਾ ਸੱਤਾ ਦਾ, ਸੱਤਾ ਦਾ ਫਤੂਰ ਅਕਾਲੀਆਂ ਦਾ ਵੀ ਉੱਤਰ ਗਿਆ, ਕਾਂਗਰਸੀਆਂ ਦਾ ਵੀ ਉੱਤਰ ਗਿਆ, ਬੀਜੇਪੀ ਵਾਲਿਆਂ ਦਾ ਵੀ ਉੱਤਰ ਗਿਆ ਤੇ ਤੁਹਾਡਾ ਵੀ ਉੱਤਰ ਜਾਣਾ ਹੈਗਾ। ਇਸ ਕਰਕੇ ਘੱਟੋ ਘੱਟ ਤੁਸੀਂ ਵਾਰ-ਵਾਰ ਇਹਨਾਂ ਨੂੰ ਸਮਝਾਉਂਦੇ, ਸਮਝਦੇ ਨਹੀਂ ਹੈਗੇ, ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ, ਪਰ ਤੁਹਾਨੂੰ ਸਰਕਾਉਣੀ ਆਉਂਦੀ ਆ। ਤੁਸੀਂ ਲੋਕਾਂ ਦੀਆਂ ਕੁਰਸੀਆਂ ਵੀ ਖੋਹੀਆਂ ਨੇ ਜਿਹੜੇ ਵਿਵਾਦਾਂ ਦਾ ਕਾਰਨ ਬਣੇ ਸੀ, ਜਿਨ੍ਹਾਂ ਤੇ ਇਲਜ਼ਾਮ ਭ੍ਰਿਸ਼ਟਾਚਾਰ ਦੇ ਲੱਗੇ ਸੀ, ਉਹਨਾਂ ਦੀਆਂ ਤੁਸੀਂ ਕੁਰਸੀਆਂ ਖੋਹ ਕੇ ਉਹਨਾਂ ਨੂੰ ਸਬਕ ਦਿੱਤਾ। ਤੇ ਘੱਟੋ ਘੱਟ ਇਹ ਜਿਹੜੇ ਐਮਐਲਏ ਜਿਨ੍ਹਾਂ ਦੇ ਰਿਸ਼ਤੇਦਾਰ ਕਿਸੇ ਦਾ ਮਾਸੜ, ਭੂਆ, ਫੁੱਫੜ, ਚਾਚਾ, ਤਾਇਆ, ਸਾਲਾ, ਜੀਜਾ ਕੰਮ ਕਰਦੇ, ਘੱਟੋ ਘੱਟ ਉਹਨਾਂ ਨੂੰ ਵੀ ਵਰਜ ਦਿਓ ਤੇ ਚੰਗੇ ਰਹੋਗੇ। ਨਹੀਂ ਤਾਂ ਲੋਕਾਂ ਨੇ ਜਿਵੇਂ ਪਹਿਲਾਂ ਨੂੰ ਪੂੰਝ ਕੇ ਰੱਖਿਆ, ਤੁਹਾਡੇ ਅਜਿਹੇ ਬੰਦਿਆਂ ਨੂੰ ਵੀ ਪੂਜ ਦੇਣਗੇ, ਕਿਉਂਕਿ ਉਹ ਕਹਿੰਦੇ ਨਾ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ ਹੈਗੀ ਨਾ। ਤੇ ਇਸ ਕਰਕੇ ਜਿਹੜੇ ਤੁਸੀਂ ਸੁਪਨੇ ਲਏ, ਅਸੀਂ ਕਹਿੰਦੇ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ। ਅਸੀਂ ਵੀ ਚਾਹੁੰਦੇ ਕਿ ਪੰਜਾਬ ਰੰਗਲਾ ਬਣੇ, ਪਰ ਘੱਟੋ ਘੱਟ ਇਸ ਰੰਗਲੇ ਪੰਜਾਬ ਦੇ ਵਿੱਚ ਜਿਹੜੇ ਲੋਕ ਗੰਦ ਪਾਉਂਦੇ ਨਾ, ਉਹ ਗੰਦਗੀ ਦੀ ਸਫਾਈ ਵੀ ਤੁਹਾਨੂੰ ਹੀ ਕਰਨੀ ਪੈਣੀ ਹੈਗੀ ਹੈ।
ਜੀ। ਔਰ ਨਾਲ ਲੱਗਵਾਂ ਮਸਲਾ ਹੈ ਜਿਹੜਾ ਮੁੱਖ ਮੰਤਰੀ bhagwant mann ਦਾ, ਜਿੱਥੇ ਕਿ ਕੋਈ aam aadmi party ਦਾ ਥੱਲੇ ਵਰਕਰ ਜਾਂ ਐਮਐਲਏ ਦਾ ਨਜ਼ਦੀਕੀ ਚੰਨ ਚਾੜੇ, ਸਵਾਲ ਉੱਠਦੇ ਆ ਮੁੱਖ ਮੰਤਰੀ ਤੇ। ਵਿਰੋਧੀ ਹਮੇਸ਼ਾ ਮੁੱਖ ਮੰਤਰੀ ਨੂੰ ਘੇਰਦੇ ਆ, ਪਰ ਹੁਣ ਮੁੱਖ ਮੰਤਰੀ ਨੇ ਫੇਰ ਦੁਬਾਰਾ ਆਪਣੇ ਸਿਆਸੀ ਵਿਰੋਧੀਆਂ ਨੂੰ ਜਵਾਬ ਦਿੱਤੇ ਆ ਕਰੜੇ ਤਰੀਕੇ ਨਾਲ, ਕਿਸੇ ਨੂੰ ਇੱਥੋਂ ਤੱਕ ਉਹ ਵਾਲਾ ਸੂਟ ਦੱਸ ਦਿੱਤਾ ਜਿਹੜਾ ਤੁਰਦਾ ਹੀ ਫਿਰਦਾ, ਕੋਈ ਸਵਾਉਂਦਾ ਹੀ ਨਹੀਂ।
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਸ਼ਬਦਾਂ ਦੇ ਮਾਮਲੇ ਦੇ ਵਿੱਚ, ਭਾਸ਼ਣ ਦੇ ਮਾਮਲੇ ਦੇ ਵਿੱਚ, ਟਿੱਚਰਾਂ ਦੇ ਮਾਮਲੇ ਵਿੱਚ, ਮਿਹਣਿਆਂ ਦੇ ਮਾਮਲੇ ਦੇ ਵਿੱਚ ਤੇ ਨਿੰਦਣ ਦੇ ਮਾਮਲੇ ਦੇ ਵਿੱਚ bhagwant mann ਸਾਹਿਬ ਦਾ ਨਾ ਤੇ ਮੁਕਾਬਲਾ ਬਿਕਰਮ ਸਿੰਘ ਮਜੀਠੀਆ ਕਰ ਸਕਦੇ, ਨਾ ਸੁਖਬੀਰ ਸਿੰਘ ਬਾਦਲ ਕਰ ਸਕਦੇ, ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਕਰ ਸਕਦੇ, ਨਾ navjot singh sidhu ਕਰ ਸਕਦੇ। ਇਹਨਾਂ ਨੂੰ ਉਹ ਗੱਲਾਂ ਆਉਂਦੀਆਂ ਨੇ ਜਿਹੜੀਆਂ ਲੋਕਾਂ ਨੂੰ ਵੀ ਨਹੀਂ ਆਉਂਦੀਆਂ ਹੈਗੀਆਂ। ਇਸ ਕਰਕੇ bhagwant mann ਸਾਹਿਬ ਨੂੰ ਪਤਾ ਹੈਗਾ ਕਿ ਕਿਹੜੀ ਮੰਚ ਆ, ਕਿਹੜੀ ਸਟੇਜ ਆ ਤੇ ਕਿਹਨੂੰ ਮੈਂ ਅੱਜ ਨਿੰਦਣਾ ਹੈਗਾ ਨਾ। ਇਸ ਕਰਕੇ ਉਹ ਕਹਿੰਦੇ ਹੁੰਦੇ ਨਾ ਕਿ ਹਾਸਿਆਂ ਦੀਆਂ ਸਿੱਠਣੀਆਂ ਤੇ ਲੜਦਿਆਂ ਦੇ ਮਿਹਣੇ, ਉਹ ਹਿਸਾਬ ਇਸ ਮਸਲੇ ਦੇ ਵਿੱਚ। ਉਹਨਾਂ ਨੂੰ ਪਤਾ ਕਿ ਲੋਕ ਸਭਾ ਚੋਣਾਂ ਦਾ ਅਖਾੜਾ ਸਰਗਰਮ ਹੋਇਆ ਤੇ ਜੇ ਮੈਂ ਵਿਰੋਧੀਆਂ ਨੂੰ ਨਾ ਇਸ ਮਸਲੇ ਦੇ ਵਿੱਚ ਭੰਨਿਆ ਜਾਂ ਭੰਡਿਆ ਤੇ ਫਿਰ ਸਵਾਦ ਨਹੀਂ ਆਉਣਾ। ਔਰ ਪੰਜਾਬ ਦੀ ਜਨਤਾ ਵੀ ਸਵਾਦ ਭਾਲਦੀ ਆ, ਰੋਜ਼ ਉਹਨਾਂ ਨੂੰ ਚਸਕਾ ਲੱਗਾ ਕਿ ਅੱਜ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਮੁੱਖ ਮੰਤਰੀ ਕਿਹਨੂੰ ਕੀ ਕੁਝ ਕਿਹਾ। ਲੜਾਈ ਤੇ ਦਰਾਣੀਆਂ ਜਠਾਣੀਆਂ ਦੀ ਹੈਗੀ ਆ। ਹੁਣ ਸੀਐਮ ਸਾਹਿਬ ਜਿੱਥੇ ਵੀ ਜਾਂਦੇ ਉਹਨਾਂ ਨੂੰ ਮੌਕਾ ਮਿਲ ਜਾ। ਉਹ ਕਹਿੰਦੇ ਚਾਰ ਕੀ ਜਾਣੇ ਨੇ, ਉਹ ਚਾਰ ਜਾਣੇ ਕੌਣ ਨੇ? ਨਵਜੋਤ ਸਿੰਘ ਸਿੱਧੂ ਸਾਹਿਬ, ਰਾਜਾ ਅਮਰਿੰਦਰ ਸਿੰਘ ਵੜਿੰਗ ਜੀ, ਉਹ sukhbir ਸਿੰਘ badal ਸਾਹਿਬ ਜਾਂ ਬਿਕਰਮ ਸਿੰਘ ਮਜੀਠੀਆ ਹੋਣੀ। ਇਹ ਚਾਰ ਉਹ ਕਹਿੰਦੇ ਕਿ ਚਾਰੇ ਸਵੇਰੇ ਉੱਠਦੇ ਤੇ ਮੈਨੂੰ ਢਾਹ ਲੈਂਦੇ ਹੈਗੇ ਨੇ, ਮੈਨੂੰ ਸਵੇਰੇ ਉੱਠਦੇ ਹੀ ਤੜਕੇ ਸਾਰ ਹੀ ਮੂੰਹ ਮਨੇਰੇ, ਅੱਖਾਂ 'ਚ ਗੇਡੇ ਵੀ ਨਹੀਂ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਸਕਦੇ। ਫਿਰ ਉਹਨਾਂ ਨੂੰ ਵੀ ਮੌਕਾ ਮਿਲਦਾ ਹੈਗਾ ਕਿ ਆਪਣਾ ਵੀ ਮੌਕਾ ਉਹ ਵੀ ਛੱਡਦੇ ਨਹੀਂ ਹੈਗੇ। ਸ਼ਬਦਾਂ ਦੇ ਖਿਡਾਰੀ ਤੇ ਭਗਵੰਤ ਮਾਨ ਸਾਹਿਬ ਵੀ ਬਹੁਤ ਤਗੜੇ ਨੇ। ਇਸ ਕਰਕੇ ਉਹਨਾਂ ਨੇ ਜਿਹੜਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਟਿੱਪਣੀ ਕੀਤੀ ਨਾ ਕਿ ਇੱਕ ਉਹ ਸੂਟ ਹੈ ਜਿਹੜੇ ਵਿਆਹਾਂ ਦੇ ਵਿੱਚ ਨਹੀਂ ਨੌਗੇ ਦਿੰਦੇ ਆਪਾਂ, ਉਹ ਨੌਗੇ ਵਾਲਾ ਉਹਨਾਂ ਨੇ ਬਣਾ ਕੇ ਰੱਖ ਦਿੱਤਾ ਹੈਗਾ ਕਿ ਜਿਹੜਾ ਬੰਦਾ ਸਵਾਉਂਦਾ ਨਹੀਂ ਹੈਗਾ। ਇੱਥੋਂ ਆਇਆ ਨਾਨਕੇ, ਨਾਨਕੇ ਦਾਦਕੇ, ਦਾਦਕਿਆਂ ਨੇ ਮਾਸੀ ਨੂੰ ਦਿੱਤਾ, ਭੂਆ ਨੂੰ ਦਿੱਤਾ, ਦਰਾਣੀ ਦਿੱਤਾ, ਜਠਾਣੀ ਦਿੱਤਾ, ਉਹ ਸੂਟ ਚੱਲਦਾ ਰਹਿੰਦਾ, ਇਦਾਂ ਹੀ ਘੁੰਮਦਾ ਰਹਿੰਦਾ। ਤੇ ਕਹਿੰਦੇ ਸੂਟ ਜੇ ਕਿਸੇ ਨੇ ਕਾਂਗਰਸੀਆਂ ਨੇ ਸਵਾ ਵੀ ਲਿਆ, ਹੁਣ ਕੋਈ ਕਾਂਗਰਸੀ ਪਾਉਣ ਨੂੰ ਨਹੀਂ ਤਿਆਰ, ਉਹ ਤੇ ਲਾਹੁਣ ਨੂੰ ਫਿਰਦੇ ਹੈਗੇ ਨੇ। ਉਹ ਜਿਹੜੀਆਂ ਅਜਿਹੀਆਂ ਗੱਲਾਂ ਨਾ ਲੋਕ ਸੁਣਦੇ ਨੇ, ਅਜਿਹੀਆਂ ਗੱਲਾਂ ਕਿਉਂਕਿ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਲੋਕੀ ਚੰਗੀ ਤਰ੍ਹਾਂ ਸਮਝ ਲੈਂਦੇ ਹੈਗੇ ਨੇ। ਤੇ ਇਸ ਕਰਕੇ ਉਹਨਾਂ ਨੂੰ ਪਤਾ ਕਿ ਇਹ ਜਿਹੜੇ ਚਾਰ ਲੀਡਰ, ਉਹ ਕਹਿੰਦੇ ਕਿ ਜਿੱਥੇ ਜਿੱਥੇ ਸੁਖਬੀਰ ਸਿੰਘ ਗਏ punjab bachao yatra, ਮਜੀਠੀਏ ਗਏ ਕਿਉਂਕਿ ਬਿਕਰਮ ਸਿੰਘ ਦੀ ਕੁਰਸੀ ਬਚਾਉਣੀ ਆ, ਉੱਥੇ ਪੱਟੀ ਗਏ ਜੀਜੇ ਦੀ ਕੁਰਸੀ ਬਚਾਉਣੀ ਆ, ਬਠਿੰਡੇ ਗਏ ਘਰ ਵਾਲੀ ਦੀ ਕੁਰਸੀ ਬਚਾਉਣੀ। ਇਹ ਲੋਕਾਂ ਨੂੰ ਗੱਲਾਂ ਜੱਚਦੀਆਂ ਚੰਗੀਆਂ ਵੀ ਲੱਗਦੀਆਂ ਤੇ ਫੱਬਦੀਆਂ ਵੀ ਆ। ਹਾਲਾਂਕਿ ਇਹਨਾਂ ਨੇ aam aadmi party ਨੇ ਹਰਸਿਮਰਤ ਕੌਰ ਬਾਦਲ ਉਹਨਾਂ ਨੂੰ ਬੜਾ ਗਹਿਣਿਆਂ ਦੇ ਨਾਲ ਜਾ ਕੇ ਅਕਾਲੀ ਦਲਾਂ ਨੂੰ ਨਿੰਦਿਆ ਸੀ ਬੜਾ ਕੁਝ। ਉਹ ਸਾਰੀਆਂ ਚਰਚਾ ਹੁਣ ਕੈਸਟਾਂ ਰਿਪੀਟ ਹੋ ਰਹੀਆਂ ਹੈਗੀਆਂ ਨੇ, ਚਾਹੇ ਚਿਹਰੇ ਬਦਲ ਗਏ ਨੇ। ਹੁਣ ਇਸ ਮਸਲੇ ਦੇ ਵਿੱਚ ਇਹ ਸਵਾਲ ਹੈ ਕਿ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਕਿ ਜਿਹੜੇ ਚਾਰ ਬੰਦੇ ਨੇ, ਇਹ ਚਾਰ ਰਾਜਾ ਅਮਰਿੰਦਰ ਸਿੰਘ ਵੜਿੰਗ ਉਹ ਉਹਦੇ ਪ੍ਰਧਾਨ ਨੇ ਕਾਂਗਰਸ ਦੇ, ਨਵਜੋਤ ਸਿੰਘ ਸਿੱਧੂ ਉਹ ਆਪਣਾ ਲੈ ਕੇ ਚੱਲ ਰਹੇ ਨੇ ਮਿਸ਼ਨ, ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਬਿਕਰਮ ਸਿੰਘ ਮਜੀਠੀਆ ਕਿਉਂਕਿ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਅਗਰ ਆਪੋਜੀਸ਼ਨ ਪਾਰਟੀ ਚੋਂ ਕਿਸ ਸਰਕਾਰ ਨੂੰ ਕੋਈ ਹਿੱਟ ਕਰਦਾ ਉਹ ਬਿਕਰਮ ਸਿੰਘ ਮਜੀਠੀਆ ਹੋਣੀ ਆ। ਜਿਵੇਂ ਉਹਨਾਂ ਨੇ ਮਸਲੇ ਉਠਾਏ ਨੇ, ਜਿਵੇਂ ਪ੍ਰੀਤਪਾਲ ਸਿੰਘ ਜਿਹੜੀ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਸੀ, ਉਹ ਲੈ ਕੇ ਆਏ ਨੇ, ਦਾਖਲ ਕਰਵਾਇਆ, ਪ੍ਰੈਸ਼ਰ ਪਾਇਆ, ਉਹ ਬਾਅਦ ਚ ਪੰਜਾਬ ਦੇ ਹੈਲਥ ਮੰਤਰੀ ਅੱਖੀ ਘੱਟਾ ਪਾਉਣ ਵਾਲੇ ਜਾਂ ਬੰਦਾ ਨਿੰਮੋ ਝੋਨਾ ਜਾਂ ਹੋ ਕੇ ਡਾਕਟਰ ਬਲਬੀਰ ਸਿੰਘ ਹੋਣੀ ਪਟਿਆਲਾ ਛੱਡ ਕੇ ਪੀਜੀਆਈ ਪਹੁੰਚ ਜਾਂਦੇ ਨੇ। ਪਰ ਜਿਹੜਾ ਉਹ ਮਸਲਾ ਉਠਾਇਆ ਜਿੰਨੀ ਪਹਿਲ ਕਦਮੀ ਨਾਲ, ਜਿੰਨੀ ਸੰਜੀਦਗੀ ਨਾਲ ਉਠਾਇਆ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੀ ਸਰਕਾਰ ਨੂੰ ਚੁੱਭਦਾ, ਉਹ ਚਾਹੇ ਉਹ ਇੱਕ ਵੀਡੀਓ ਵਾਲਾ ਰੌਲਾ ਸੀ, ਉੱਤੇ ਤਾਂ ਪਰਦਾ ਹੀ ਪੈ ਗਿਆ ਹੈਗਾ। ਇਸ ਕਰਕੇ ਇਹ ਚਾਰ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਚਾਹੇ ਪ੍ਰਤਾਪ ਸਿੰਘ ਬਾਜਵਾ, ਉਹ ਸਾਰੇ ਜਿਹੜੇ ਲੀਡਰ ਨੇ, ਇਸ ਕਰਕੇ ਉਹ ਜਦੋਂ ਕੱਲੇ ਕੱਲੇ ਅਟੈਕ ਕਰਦੇ ਨੇ ਮੁੱਖ ਮੰਤਰੀ ਦੇ, ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਵੀ ਕਹਿ ਚੁੱਕੇ ਨੇ ਕਿ ਆ ਜਾਓ ਮੈਦਾਨ ਦੇ ਵਿੱਚ, ਕਿਸ ਪਿੱਚ ਤੇ ਖੇਡਣਾ, ਪਰਿਵਾਰ ਵਾਲੀ ਪਿੱਚ ਤੇ ਖੇਡਣਾ, ਭ੍ਰਿਸ਼ਟਾਚਾਰ ਵਾਲੀ ਪਿੱਚ ਤੇ ਖੇਡਣਾ, ਕਰਪਸ਼ਨ ਵਾਲੀ ਪਿੱਚ ਤੇ ਖੇਡਣਾ ਹੈਗਾ, ਡਿਵੈਲਪਮੈਂਟ ਵਾਲੀ ਪਿੱਚ ਤੇ ਖੇਡਣਾ ਹੈਗਾ, ਤੇ ਆ ਜਾਓ ਮੈਂ ਉਸੇ ਤਰ੍ਹਾਂ ਹੀ ਤਿਆਰ ਹਾਂ। ਮਤਲਬ ਜੇ ਤੁਸੀਂ ਬਲੋ ਦਾ ਬੈਲਟ ਜਾਣ ਨੂੰ ਤਿਆਰ ਹੈ ਤੇ ਫਿਰ ਬਲੋ ਦਾ ਬੈਲਟ ਮੈਂ ਵੀ ਜਾ ਸਕਦਾ ਹੈਗਾ। ਪਰ ਇਹ ਪੰਜਾਬ ਦੇ ਵਿੱਚ ਕਲਚਰ ਹੈ ਸਿਆਸੀ ਪਾਰਟੀਆਂ ਦਾ ਕਿ ਅਜਿਹੇ ਮਸਲਿਆਂ ਦੇ ਵਿੱਚ ਸਿੱਠਣੀਆਂ ਚੱਲਦੀਆਂ ਰਹਿੰਦੀਆਂ, ਲੇਕਿਨ ਅਗਰ ਇਹਨਾਂ ਦੀ ਬਜਾਏ ਕੋਈ ਹੈਲਦੀ ਡਿਸਕਸ਼ਨ ਹੋ ਜੇ ਨਾ ਸਾਰੀਆਂ ਪਾਰਟੀਆਂ, ਤੇ ਫਿਰ ਪੰਜਾਬ ਦਾ ਭਲਾ ਹੋ ਸਕਦਾ। ਨਹੀਂ ਤੇ ਇੱਕ ਦੂਜੇ ਨੂੰ ਨਿੰਦ ਕੇ ਤੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ ਗਾ। ਲੇਕਿਨ ਜੇ ਛੇੜੋਗੇ ਤੇ ਫਿਰ ਤੇ ਜਵਾਬ ਤੇ ਉਸੇ ਹਿਸਾਬ ਦੇ ਨਾਲ ਮਿਲੂਗਾ।
ਹੈਲਦੀ ਡਿਸਕਸ਼ਨ ਤਾਂ ਦੂਰ ਦੀ ਗੱਲ, ਜਦੋਂ ਇੱਕ ਮੁੱਖ ਮੰਤਰੀ ਨੇ ਸੱਦਾ ਦੇ ਵੀ ਦਿੱਤਾ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਇੱਕ ਆਡੀਟੋਰੀਅਮ 'ਚ, ਉਦੋਂ ਜਿਹੜੇ ਨਹੀਂ ਪਹੁੰਚੇ ਸੀ ਘੱਟ ਉਹਨਾਂ ਨਾਲ ਵੀ ਨਹੀਂ ਕੀਤੀ ਸੀ ਮੁੱਖ ਮੰਤਰੀ ਸਾਹਿਬ ਨੇ। ਕਹਿੰਦੇ ਮੈਂ ਬਿਨਾਂ ਦੇਖੇ ਦੱਸੂਗਾ, ਉਹ ਵੱਖਰੀ ਗੱਲ ਹੈ। ਇੱਕ ਪੈਡ ਜੀ ਦੇ ਉੱਤੇ ਦੇਖ ਕੇ ਆਪਣੀਆਂ ਪ੍ਰਾਪਤੀਆਂ ਗਿਣਾਉਂਦੇ ਰਹੇ ਤੇ ਨਾਲ ਨਾਲ ਬਾਕੀਆਂ ਦੀ ਜਿਹੜੀ ਆ ਉਹ ਪੂਰੀ ਲਾਪਾ ਕਰਦੇ ਰਹੇ, ਜਿਹੜਾ ਕਿ ਬਾਅਦ ਵਿੱਚ ਇੱਥੋਂ ਤੱਕ ਚੈਲੰਜ ਹੋਇਆ ਕਿ ਮਾਣਹਾਨੀ ਦਾ ਕੇਸ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਫਾਈਲ ਕੀਤਾ।
ਉਹ ਕੇਸ ਤੇ ਫਾਈਲ ਕੀਤਾ, ਉਹ ਤਰੀਕ ਤੇ ਤਰੀਕ ਪਏਗੀ। ਹੁਣ ਸਵਾਲ ਹੈ ਕਿ ਦੇਖੋ, ਜਦੋਂ ਸਿਆਸਤ ਦੇ ਵਿੱਚ ਅਜਿਹੇ ਕੰਮ ਚੱਲਦੇ ਰਹਿੰਦੇ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ ਬੜਿਆਂ ਲੋਕਾਂ ਦੇ ਖਿਲਾਫ ਤੋਹਮਤਾਂ ਲਾਈਆਂ ਸੀ ਅਣਗਿਣਤ, ਫਿਰ ਹਾਰ ਕੇ ਉਹਨਾਂ ਨੂੰ ਮਾਫੀ ਮੰਗਣੀ ਪਈ ਸੀ, ਕੇਸ ਵਾਪਸ ਲੈਣੇ ਪਏ, ਕਿਉਂਕਿ ਬੰਦਾ ਖੱਜਲ ਹੋ ਜਾਂਦਾ ਕੋਰਟ ਕਚਹਿਰੀਆਂ ਦੇ ਵਿੱਚ। ਉਹਨਾਂ ਨੇ ਪਤਾ ਨਹੀਂ ਅਰੁਣ ਜੇਤਲੀ ਨੂੰ ਕੀ ਬੋਲਤਾ ਸੀ ਉਹਨਾਂ ਦੇ, ਫਿਰ ਕਹਿੰਦੇ ਕਿ ਸਾਡੀ ਐਨਰਜੀ ਉੱਥੇ ਵੇਸਟ ਹੁੰਦੀ ਆ। bikram ਸਿੰਘ majithia ਵਾਲੇ ਦੇ ਮਸਲੇ ਦੇ ਵਿੱਚ ਹੀ ਹੈ ਕਿ ਉਹਨਾਂ ਨੇ ਲਿਖਤੀ ਮਾਫੀ ਮੰਗੀ ਹੈਗੀ ਸੀ ਨਾ। ਇਸ ਕਰਕੇ ਸਿਆਸੀ ਲੀਡਰਾਂ ਨੂੰ ਵੀ ਚਾਹੀਦਾ ਜਦੋਂ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, ਘੱਟੋ ਘੱਟ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਤੋਂ ਇਹੋ ਜਿਹੀ ਤਵੱਕੋ ਨਹੀਂ ਰੱਖੀ ਜਾ ਸਕਦੀ ਹੈ ਨਾ। ਤੇ ਦੂਜਾ ਇਲਜ਼ਾਮ ਲਗਾਓ, ਫਿਰ ਤੱਥਾਂ ਦੇ ਸਹਿਤ ਲਾਓ। ਹੁਣ ਸੀਐਮ ਆ, ਸੀਐਮ ਕੋਲ ਤੇ ਸਾਰੀਆਂ ਫਾਈਲਾਂ ਨੇ, ਪਿੱਛੇ ਕੀ ਕੁਝ ਹੋਇਆ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਉਹ ਸਾਰਿਆਂ ਨੂੰ ਪਤਾ ਹੈਗਾ। ਉਹ ਫਾਈਲਾਂ ਬੋਲਦੀਆਂ ਨੇ, ਕਾਗਜ਼ ਬੋਲਦੇ ਨੇ, ਤੇ ਇਸ ਕਰਕੇ ਉਹਨਾਂ ਕੋਲ ਤੇ ਤੱਥ ਨੇ, ਜਿੰਨੇ ਹੇਰਾਫੇਰੀ ਕੀਤੀ, ਗੜਬੜੀ ਕੀਤੀ। ਪਰ ਹੁਣ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈਗੀ ਆ, ਉਹ ਜ਼ਰੂਰ ਕਹਿੰਦੇ ਨੇ ਵੀ ਚਲੋ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਗੱਠਜੋੜ ਨਹੀਂ ਹੋਇਆ ਤੇ ਚੰਗੀ ਗੱਲ ਆ, ਕਿਉਂਕਿ ਜੇ ਇੱਥੇ ਹੁਣ ਕਿਸੇ ਮੰਤਰੀ ਨੂੰ ਫੜਨਗੇ ਪਿਛਲੇ ਨੂੰ ਜਾਂ ਕਿਸੇ ਕਾਂਗਰਸੀ ਨੂੰ ਫੜਨਗੇ, ਤੇ ਫਿਰ ਅਕਾਲੀ ਦਲ ਤੇ ਬੀਜੇਪੀ ਕਹੂਗੀ ਤੇ ਫਿਰ ਚੰਡੀਗੜ੍ਹ 'ਚ ਵੀ ਤੁਸੀਂ ਗੱਠਜੋੜ ਕਰ ਲਿਆ, ਹਰਿਆਣੇ 'ਚ ਵੀ ਕਰ ਲਿਆ, ਦਿੱਲੀ 'ਚ ਵੀ ਕਰ ਲਿਆ, ਗੁਜਰਾਤ 'ਚ ਵੀ ਕਰ ਲਿਆ, ਪੰਜ ਸੂਬਿਆਂ 'ਚ ਕੀਤਾ ਹੀ ਆ, ਉਹ ਅਸਰ ਪਏਗਾ। ਲੇਕਿਨ ਫਿਲਹਾਲ ਇਹ ਹੈ ਕਿ ਪੰਜਾਬ ਦੇ ਵਿੱਚ ਹੁਣ ਕਿਉਂਕਿ ਚੋਣਾਂ ਜਿੰਨਾ ਇੱਕ ਦੂਜੇ ਨੂੰ ਨਿੰਦੋਗੇ ਤੇ ਇਹਨਾਂ ਨੂੰ ਲੱਗਦਾ ਕਿ ਉਨੀਆਂ ਵੋਟਾਂ ਵੱਧ ਪੈਂਦੀਆਂ ਹੈਗੀਆਂ ਨੇ। ਹੁਣ ਪੰਜਾਬ ਦੀ ਜਨਤਾ ਨੇ ਡਿਸਾਈਡ ਕਰਨਾ ਹੈਗਾ ਕਿ ਬਾਈ ਦੇ ਵਿੱਚ ਤੇ ਤੁਸੀਂ ਆਪਣਾ ਭਵਿੱਖ ਦਿੱਤਾ aam aadmi party ਨੂੰ, bhagwant mann ਸਾਹਿਬ ਨੂੰ ਸਾਹਮਣੇ ਰੱਖ ਕੇ। ਚੌਵੀ ਦੀ ਲੋਕ ਸਭਾ ਦੀਆਂ ਵੋਟਾਂ ਨੇ, ਉਹ ਕਿਹਨੂੰ ਕਿਹੜੇ ਚਿਹਰੇ ਨੂੰ ਧਿਆਨ ਵਿੱਚ ਰੱਖ ਕੇ ਵੋਟਾਂ ਪਾਉਣੀਆਂ, ਉਹ ਪੰਜਾਬ ਦੀ ਜਨਤਾ ਨੇ ਡਿਸਾਈਡ ਕਰਨਾ। ਉਹਨਾਂ ਦੇਖਣਾ ਕਿ ਕਿਹੜੀ ਹੈਲਦੀ ਡਿਸਕਸ਼ਨ ਚੋਂ ਕੀ ਕੁਝ ਨਿਕਲਦਾ ਤੇ ਕਿਹੜੇ ਕਿਸ ਤੋਂ ਸਾਨੂੰ ਸੰਜੀਦਗੀ ਭਰਿਆ ਰਾਹ ਦਿਖਦਾ ਹੈਗਾ, ਉਸ ਰਾਹ ਤੇ ਫਿਰ ਪੰਜਾਬ ਵੀ ਤੁਰ ਪਊਗਾ, ਜਿਵੇਂ ਲੋਕ ਅਕਸਰ ਤੁਰਦੇ ਹੈਗੇ ਨੇ। ਕਿਉਂਕਿ ਹੁਣ ਵੋਟਾਂ ਦਾ ਤੇ ਸਮਾਂ ਹੈ, ਜਿਹਨੇ ਕਿਸੇ ਕੋ ਬਦਲਾ ਲੈਣਾ ਸਿਆਸੀ ਲੀਡਰਾਂ ਕੋ ਬਦਲਾ ਤੇ ਫਿਰ ਵੋਟਾਂ ਦੇ ਰੂਪ 'ਚ ਹੀ ਲਿਆ ਜਾਂਦਾ ਹੈਗਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਦੋ ਤਿੰਨ ਮੁੱਦਿਆਂ ਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਇਹਨਾਂ ਮੁੱਦਿਆਂ ਬਾਰੇ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ A B C Punjab ਦੇ ਨਾਲ।